ਜਿਵੇਂ ਇੱਕ ਗਾਣਾ ਹੁੰਦਾ ਸੀ ਨਾ ਪਹਿਲਾਂ ਵੀ ਸਾਡੇ ਵਾਂਗੂ ਰੱਖ ਹੌਸਲਾ, ਮੈਂ ਤਾਂ ਮਦਨ ਨੂੰ ਕਹਿ ਰਿਹਾ ਵੀ ਸਾਡੇ ਵਾਂਗੂ ਹੌਸਲਾ ਰੱਖ। ਅਕਾਲੀ ਸਰਕਾਰ ਆਈ ਉਹਨੇ ਪਰਚੇ ਕੀਤੇ, ਕਾਂਗਰਸ ਆਈ ਉਹਨੇ ਪਰਚੇ ਕੀਤੇ ਮੇਰੇ ਤੇ, ਝਾੜੂ ਵਾਲੇ ਆਏ ਤਾਂ ਇਹਨੇ ਨੇ ਮੇਰੇ ਤੇ ਪਰਚਾ ਕੀਤਾ। ਇਹਦੇ ਤਾਂ ਤਿੰਨ ਸਾਲ ਹੀ ਲੰਘੇ ਆ ਸਰਕਾਰ ਤੋਂ ਬਾਹਰ, ਇਹ ਅੱਜ ਹੀ ਕਮਲਾ ਹੋਇਆ ਫਿਰਦਾ। ਅਸੀਂ ਫੇਰ ਉਵੇਂ ਹੀ ਤੁਰੇ ਫਿਰਦੇ ਹਾਂ ਮਸਤ ਚਾਲ ਦੇ ਵਿੱਚ। ਮਾੜੇ ਤੋਂ ਮਾੜਾ ਪਰਚਾ, ਬਲਾਤਕਾਰ ਦਾ ਪਰਚਾ ਝੂਠਾ ਮੇਰੇ ਤੇ ਕਰਾਇਆ ਮਦਨ ਜਲਾਲਪੁਰ ਨੇ, ਕੋਈ ਜਨਾਨੀ ਖੜੀ ਕਰਕੇ। ਉਹ ਮੈਨੂੰ ਨਹੀਂ ਜਾਣਦੀ ਸੀ, ਮੈਂ ਉਹਨੂੰ ਨਹੀਂ ਜਾਣਦਾ ਸੀ। ਕਿ ਮਦਨ ਜਲਾਲਪੁਰ ਉੱਥੇ ਘੱਗਰ ਦੇ ਵਿੱਚ ਖੜ ਕੇ ਜਿਵੇਂ ਬੰਦਾ ਕੋਈ ਕਮਲਾ ਨਹੀਂ ਹੋਇਆ ਹੁੰਦਾ, ਐਂ ਜੇ ਹੱਥ ਪੱਲੇ ਜੇ ਮਾਰਦਾ ਫਿਰਦਾ ਸੀ, ਕਦੇ ਇੱਧਰ ਨੂੰ ਭੱਜ ਜਾ ਕਰੇ, ਕਦੇ ਇੱਧਰ ਨੂੰ ਭੱਜ ਜਾ ਕਰੇ, ਸਦਾਈਆਂ ਜੇ ਵਾਂਗੂ ਫਿਰਦਾ ਸੀ। ਆਹ ਹੋ ਗਈ ਮੈਨਿੰਗ, ਆਹ ਹੋ ਗਈ ਮੈਨਿੰਗ। ਇਹ ਰਸਤੇ ਤਾਂ ਸਾਰੇ ਮਦਨ ਜਲਾਲਪੁਰ ਨੇ ਪਾਏ ਨੇ। ਹਲਕੇ ਦੇ ਵਿੱਚ ਇਹਦੇ ਐਮ ਐਲ ਏ ਬਣਨ ਤੋਂ ਪਹਿਲਾਂ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਹੁੰਦਾ ਕਿ ਘੱਗਰ ਦੇ ਵਿੱਚੋਂ ਲੋਕ ਨਜਾਇਜ਼ ਮਿੱਟੀ ਵੀ ਪੱਟਦੇ ਆ। ਮੈਂ ਉਹਦਾ ਹੱਕ ਦੇ ਵਿੱਚ ਨਹੀਂ ਹਾਂ ਨਜਾਇਜ਼ ਮਾਈਨਿੰਗ ਦੇ, ਪਰ ਜੋ ਅੱਜ ਹੋ ਰਿਹਾ ਉਹ ਤਾਂ ਟੈਂਡਰ ਟੁੰਡਰ ਜਿਹਾ ਵੀ ਕੀਤਾ ਲੱਗਦਾ ਥੋੜ੍ਹਾ ਬਹੁਤਾ। ਇਹਨਾਂ ਨੇ ਤਾਂ ਬਿਨਾਂ ਟੈਂਡਰ ਤੋਂ ਹੀ ਹਨੇਰੀ ਲਿਆ ਕੇ ਰੱਖੀ ਆ। ਜਿਹੜੀ ਨਜਾਇਜ਼ ਮਾਈਨਿੰਗ ਅੱਜ ਹੋ ਰਹੀ ਆ, ਕਿਹੜਾ ਨਹੀਂ ਜਾਣਦਾ ਕਿ ਮਦਨ ਤੇ ਗੁਰਲਾਲ ਦੋਏ ਰਲ ਕੇ ਕਰ ਰਹੇ ਨੇ। ਆ ਹੁਣ ਵੀ ਤਾਂ ਜੋ ਇੱਕ ਦੂਜੇ ਦੇ ਵਿਰੁੱਧ ਵੀਡੀਓ ਪਾਉਂਦੇ ਫਿਰਦੇ ਨੇ, ਗੁਰਲਾਲ ਤਾਂ ਬੋਲ ਹੀ ਨਹੀਂ ਰਿਹਾ, ਉਹ ਬੋਲ ਰਿਹਾ ਉਹਦੇ ਵਿਰੁੱਧ, ਵੀ ਲੋਕਾਂ ਨੂੰ ਦਿਖਾਈਏ ਅਸੀਂ ਤਾਂ ਇੱਕ ਦੂਜੇ ਦੇ ਬਹੁਤ ਵਿਰੁੱਧ ਆ।
ਤੁਸੀਂ ਦਾਅਵੇਦਾਰੀ ਪੇਸ਼ ਕਰਦੇ ਹੋ ਘਨੌਰ ਹਲਕੇ ਤੋਂ ਵੀ ਬੀਜੇਪੀ ਦੇ ਵੱਲੋਂ ਸਤਾਈ ਦੇ ਉਮੀਦਵਾਰੀ ਤੌਰ ਤੇ?
ਮੰਨ ਸਾਡਾ ਰੋਡ ਮੈਪ ਲਾ ਲਓ ਜਾਂ ਸਾਡੇ ਮਨ ਦੀ ਇੱਛਾ ਲਾ ਲਓ ਕਿ ਜੇ ਮਹਾਰਾਜ ਸਾਨੂੰ ਸੇਵਾ ਬਖਸ਼ਦੇ ਨੇ ਹਲਕਾ ਘਨੌਰ ਦੀ, ਤਾਂ ਅਸੀਂ ਬਦਲਾਖੋਰੀ ਟੋਟਲ ਬੰਦ ਕਰਾਂਗੇ। ਉਹ ਤਾਂ ਲੋਕਤੰਤਰ ਹੈ, ਕਿਸੇ ਨੂੰ ਵੀ ਹੱਕ ਹੈ ਲੜਨ ਦਾ। ਔਰ ਮੈਂ ਤਾਂ ਕਹਿੰਦਾ ਸਗੋਂ ਵੀ ਜਿਹੜੇ ਜਿਹੜੇ ਵੀ ਹੈ ਸਾਰਿਆਂ ਨੂੰ ਲੜ ਲੈਣੀ ਚਾਹੀਦੀ ਆ, ਜਿਹਨੂੰ ਲੋਕ ਪਸੰਦ ਕਰਨਗੇ ਜਾਂ ਇਹ ਕਹਿ ਲਓ ਵੀ ਜਿਹਦੇ ਪੱਟਾਂ 'ਚ ਜਾਨ ਹੋਏਗੀ ਆਪ ਹੀ ਆ ਜਾਊਗਾ। ਪਰ ਮੈਂ ਇੱਕ ਗੱਲ ਜ਼ਰੂਰ ਹਲਕਾ ਨਿਵਾਸੀਆਂ ਨੂੰ ਕਹਾਂਗਾ ਕਿ ਆਪਣੀ ਜਿਹੜੀ ਵੋਟ ਹੈ ਉਹ ਹਲਕੇ ਤੱਕ ਜ਼ਰੂਰ ਸੀਮਿਤ ਰੱਖਣ, ਭਾਵੇਂ ਪਾਰਟੀ ਉਮੀਦਵਾਰ ਦੇ ਵੀ ਦੇਵੇ ਬਾਹਰਲਾ, ਵੋਟ ਤਾਂ ਤੁਸੀਂ ਪਾਉਣੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab, ਮੈਂ ਮਨਦੀਪ ਸਿੰਘ ਬੱਲੋਪਰ। ਜੇਕਰ ਗੱਲ ਕਰੀਏ ਘਨੌਰ ਹਲਕੇ ਦੀ ਤਾਂ ਜੇਕਰ ਪਿਛਲੇ ਸਮੇਂ ਦੇ ਵਿੱਚ ਦੇਖੀਏ ਤਾਂ ਹਮੇਸ਼ਾ ਘਨੌਰ ਦੇ ਉੱਤੇ ਸਨੌਰ ਵਾਲਿਆਂ ਦੀ ਸਿਆਸਤ ਭਾਰੂ ਰਹੀ ਹੈ। ਭਾਵੇਂ ਜਗਦੇਵ ਜਿਹੜਾ ਜਸਦੇਵ ਸਿੰਘ ਸੰਧੂ ਹੋਰਾਂ ਦੀ ਗੱਲ ਕਰ ਲਈਏ, ਉਹ ਵੀ ਸਨੌਰ ਹਲਕੇ ਨਾਲ ਸੰਬੰਧਿਤ ਸੀ, ਜਾਂ ਫਿਰ ਅਜੈਬ ਸਿੰਘ ਮੁਖਪੇਲਪੁਰ ਪਰਿਵਾਰ ਸੀ, ਉਹ ਵੀ ਸਨੌਰ ਨਾਲ ਸੰਬੰਧਿਤ ਸੀ, ਜਾਂ ਫਿਰ ਮਦਨ ਲਾਲ ਜਲਾਲਪੁਰ ਦੀ ਗੱਲ ਕਰ ਲਈਏ, ਜਾਂ ਫਿਰ ਮੌਜੂਦਾ ਜਿਹੜੇ ਐਮ ਐਲ ਏ ਨੇ ਗੁਰਲਾਲ ਘਨੌਰ। ਭਾਵੇਂ ਜਿਹੜਾ ਗੁਰਲਾਲ ਘਨੌਰ ਹੋਰਾਂ ਦਾ ਪਿੰਡ ਹੈ ਜਾਂ ਫਿਰ ਜਗਦੇਵ ਸਿੰਘ ਸੰਧੂ ਹੋਰਾਂ ਦਾ ਪਿੰਡ ਹੈ, ਕਿਸੇ ਵਕਤ ਘਨੌਰ ਹਲਕੇ ਦੇ ਵਿੱਚ ਹੀ ਆਉਂਦੇ ਹੁੰਦੇ ਸੀ, ਪਰ ਜਦੋਂ ਹਲਕਾ ਦੀ ਜਦੋਂ ਵੰਡ ਹੁੰਦੀ ਹੈ, ਹੱਦਬੰਦੀ ਚੇਂਜ ਹੁੰਦੀ ਹੈ, ਤਾਂ ਸਨੌਰ ਹਲਕੇ ਦੇ ਵਿੱਚ ਵੀ ਚਲੇ ਗਏ ਨੇ। ਮੌਜੂਦਾ ਸਮੇਂ ਹਲਕੇ ਨੂੰ ਲੈ ਕੇ ਇਸ ਬਾਬਤ ਗੱਲਬਾਤ ਕਰਾਂਗੇ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਤਾਈ ਦੀ ਜੇਕਰ ਦੇਖੀ ਜਾਵੇ ਤਾਂ ਬੀਜੇਪੀ ਦੀ ਕੀ ਰਣਨੀਤੀ ਹੋਵੇਗੀ ਤੇ ਨਾਲ ਹੀ ਪੰਜਾਬ ਦੇ ਘਨੌਰ ਹਲਕੇ ਦੇ ਵਿੱਚ ਮੌਜੂਦਾ ਸਿਆਸੀ ਹਾਲਾਤ ਕੀ ਨੇ। ਸਾਡੇ ਨਾਲ ਹਰਵਿੰਦਰ ਸਿੰਘ ਹਰਪਾਲਪੁਰ ਨੇ, ਜੋ ਬੀਜੇਪੀ ਦੇ ਸੀਨੀਅਰ ਆਗੂ ਨੇ, ਪਿਛਲੇ ਲੰਬੇ ਸਮੇਂ ਤੋਂ ਹੁਣ ਬੀਜੇਪੀ ਦੇ ਵਿੱਚ ਕੰਮ ਕਰ ਰਹੇ ਨੇ, ਵਿਚਰ ਰਹੇ ਨੇ। ਸਭ ਤੋਂ ਪਹਿਲਾਂ ਹਰਪਾਲਪੁਰ ਸਾਹਿਬ, ਸਵਾਗਤ ਹੈ Puadh TV Punjab.
ਧੰਨਵਾਦ ਜੀ ਬੱਲੋਪੁਰ ਸਾਹਿਬ ਤੁਹਾਡਾ ਤੇ ਤੁਹਾਡੇ ਸਾਰੇ ਸਰੋਤਿਆਂ ਦਾ, Puadh TV ਦੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਰਪਾਲਪੁਰ ਸਾਹਿਬ, ਕਿਵੇਂ ਦੇਖਦੇ ਹੋ ਘਨੌਰ ਦੀ ਸਿਆਸਤ ਨੂੰ ਮੌਜੂਦਾ ਸਮੇਂ? ਜਿਸ ਤਰ੍ਹਾਂ ਹੜ੍ਹਾਂ ਦੀ ਗੱਲ ਕਰ ਲਈਏ, ਪਿਛਲੇ ਲੰਬੇ ਸਮੇਂ ਦੇ ਵਿੱਚ ਹੜ੍ਹਾਂ ਦੀ ਜਿਹੜਾ ਸੰਤਾਪ ਹੈ ਘਨੌਰ ਦੇ ਘੱਗਰ ਦੇ ਨਾਲ ਲੱਗਦੇ ਪਿੰਡ ਭੋਗਦੇ ਆ ਰਹੇ ਨੇ, ਪਰ ਉਹਦੇ ਉੱਤੇ ਹੁਣ ਤੱਕ ਦੇਖਿਆ ਜਾਵੇ ਤਾਂ ਰਾਜਨੀਤੀ ਹੀ ਭਾਰੂ ਰਹੀ ਹੈ। ਪਰ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਹੀ ਮਦਨ ਲਾਲ ਜਲਾਲਪੁਰ ਹੋਰਾਂ ਦੀ ਵੀਡੀਓ ਜਾਰੀ ਹੁੰਦੀ ਹੈ, ਉਹਨਾਂ ਦੇ ਵੱਲੋਂ ਲਾਈਵ ਹੋਇਆ ਜਾਂਦਾ ਘੱਗਰ ਨੂੰ ਲੈ ਕੇ ਸਰਾਲਾ ਹੈਟ ਦੇ ਉੱਤੇ, ਤੇ ਉਸ ਤੋਂ ਬਾਅਦ ਸਰਕਾਰ ਦਾ ਵੀ ਜਿਹੜਾ ਪ੍ਰਸ਼ਾਸਨ ਦਾ ਵੀ ਪੱਖ ਆਉਂਦਾ ਤੇ ਪਾਰਟੀ ਜਿਹੜੇ ਸੱਤਾ ਧਿਰ ਉਹਨਾਂ ਦਾ ਵੀ ਪੱਖ ਆਉਂਦਾ। ਇਸ ਨੂੰ ਕਿਵੇਂ ਦੇਖਦੇ ਹੋ? ਅਸਲ ਦੇ ਵਿੱਚ ਹੈ ਕੀ ਹੈ, ਮਾਈਨਿੰਗ ਦੀ ਪਰਿਭਾਸ਼ਾ ਕੀ ਤੁਹਾਡੇ ਅਨੁਸਾਰ?
ਬੱਲੋਪੁਰ ਸਾਹਿਬ, ਜਿਵੇਂ ਹੁਣ ਤੁਸੀਂ ਗੱਲ ਕੀਤੀ ਆ ਹਲਕਾ ਘਨੌਰ ਦੀ, ਹਲਕਾ ਘਨੌਰ ਦਾ ਐਡਾ ਕੁ ਲੰਬਾ ਚੌੜਾ ਖਲਾਰਾ ਸਮਝ ਹੀ ਨਹੀਂ ਆ ਰਿਹਾ ਕਿ ਸ਼ੁਰੂ ਕਿੱਥੋਂ ਕਰਿਆ ਜਾਵੇ। ਇੱਕ ਤਾਂ ਤੁਸੀਂ ਪਹਿਲਾਂ ਗੱਲ ਕੀਤੀ ਕਿ ਸਨੌਰ ਵਾਲੇ ਭਾਰੂ ਨੇ, ਫਿਰ ਤੁਸੀਂ ਗੱਲ ਕੀਤੀ ਕਿ ਮੈਨਿੰਗ ਦੀ। ਗੱਲ ਇਹ ਆ ਕਿ ਇਕੱਲਾ ਸਨੌਰ ਵਾਲੇ ਭਾਰੂ ਨਹੀਂ ਰਹੇ, ਹਲਕਾ ਘਨੌਰ ਇੱਕ ਐਸਾ ਅਣਗੌਲਿਆ ਹਲਕਾ ਜਿਹਨੂੰ ਇਕੱਲੇ ਸਨੌਰ ਨਹੀਂ ਭਾਰੂ ਰਿਹਾ। ਅੱਜ ਤੱਕ ਜਿੰਨੇ ਵੀ ਐਮ ਐਲ ਏ ਅੱਜ ਤੱਕ ਬਣਦੇ ਆ, ਹਲਕਾ ਘਨੌਰ ਦਾ ਜੰਪਲ ਅੱਜ ਤੱਕ ਐਮ ਐਲ ਏ ਨਹੀਂ ਬਣਿਆ। ਇਕੱਲਾ ਸਨੌਰ ਭਾਰੂ ਨਹੀਂ, ਇੱਥੇ ਬਾਹਰਲੇ ਲੋਕ ਭਾਰੂ ਰਹੇ। ਕਦੇ ਜਸਜੀਤ ਰੰਧਾਵਾ ਐਮ ਐਲ ਏ ਬਣਦੇ ਨੇ, ਉਹ ਇੱਧਰ ਅਮਲੋਹ ਸਾਹਿਬ ਅਮਲੋਹ ਹਲਕੇ ਤੋਂ ਸੀ। ਜ਼ਿਆਦਾਤਰ ਜਸਦੇਵ ਸਿੰਘ ਸੰਧੂ ਬਣਦੇ ਰਹੇ, ਉਹ ਜੰਪਲ ਪਾਕਿਸਤਾਨ ਦੇ ਸੀ। ਅਤੇ ਫਿਰ ਮਖਮੈਲਪੁਰ ਪਰਿਵਾਰ ਬਣਿਆ ਤਾਂ ਉਹਨਾਂ ਦਾ ਵੀ ਪਿੰਡ ਇੱਧਰ ਪੈਂਦਾ ਸਨੌਰ 'ਚ। ਬੀਬੀ ਮਖਮੈਲਪੁਰ ਬਣੇ ਤਾਂ ਉਹ ਜੰਪਲ ਰੋਪੜ ਜ਼ਿਲ੍ਹੇ ਦੇ ਨੇ। ਅਤੇ ਇਸੇ ਤਰ੍ਹਾਂ ਵੀ ਇਹ ਬਾਹਰਲੇ ਜਿੰਨੇ ਵੀ ਐਮ ਐਲ ਏ ਹੁਣ ਤੱਕ ਬਣੇ ਆ, ਹਲਕੇ ਤੋਂ ਬਾਹਰਲੇ ਬਣੇ ਆ।
ਜੀ।
ਪੰਜਾਬ ਦੇ ਵਿੱਚ ਤੁਸੀਂ ਓਵਰਆਲ ਕਦੇ ਨਿਗਾਹ ਮਾਰਿਓ, ਹਰ ਹਲਕਾ ਬਹੁਤ ਜ਼ਿਆਦਾ ਤਰੱਕੀ ਕਰਕੇ ਗਏ ਆ, ਹਰ ਪੰਜਾਬ ਦਾ ਹਲਕਾ। ਉਹਦੇ ਕੰਪੈਰੀਜ਼ਨ ਘਨੌਰ ਨੇ ਉਨੀ ਤਰੱਕੀ ਨਹੀਂ ਕੀਤੀ ਜਿੰਨੀ ਪੰਜਾਬ ਦੇ ਬਾਕੀ ਹਲਕਿਆਂ ਨੇ ਕੀਤੀ ਆ। ਉਹਦੇ ਪਿੱਛੇ ਇੱਕ ਬੈਕਗਰਾਉਂਡ ਆ। ਭਾਵੇਂ ਤੁਸੀਂ ਨਜਾਇਜ਼ ਮਾਈਨਿੰਗ ਦੀ ਲਾ ਲਓ ਗੱਲ, ਭਾਵੇਂ ਤੁਸੀਂ ਇਹਦੇ ਵਿਕਾਸ ਦੀ ਗੱਲ ਲਾ ਲਓ ਸਾਰੇ ਹਲਕੇ ਦੀ, ਅਤੇ ਜਾਂ ਫਿਰ ਦੂਜੀ ਗੱਲ ਲਾ ਲਓ ਕਿ ਈਰਖਾਬਾਜੀ ਦੀ, ਨਜਾਇਜ਼ ਪਰਚਿਆਂ ਦੀ, ਉਹਦੇ ਪਿੱਛੇ ਵੀ ਬੈਕਗਰਾਉਂਡ ਹੈ ਜੋ ਉਹ ਇਹ ਹੈ ਕਿ ਜੋ ਬਾਹਰਲੇ ਲੋਕ ਇੱਥੇ ਆ ਕੇ ਐਮ ਐਲ ਏ ਬਣਦੇ ਨੇ, ਉਹਨਾਂ ਦਾ ਹਲਕੇ ਨਾਲ ਅਤੇ ਹਲਕੇ ਦੇ ਨਿਵਾਸੀਆਂ ਨਾਲ ਕੋਈ ਮੋਹ ਮੁਹੱਬਤ ਪਿਆਰ ਹੁੰਦਾ ਹੀ ਨਹੀਂ। ਜਿਹੜਾ ਹਲਕੇ ਦਾ ਜੰਪਲ ਹੋਏਗਾ, ਉਹਦੇ ਸਾਰੇ ਹਲਕੇ ਦੇ ਨਾਲ ਮੋਹ ਮੋਹ ਮੁਹੱਬਤ ਹੋਵੇਗੀ, ਪਿਆਰ ਹੋਵੇਗਾ। ਸਾਰੇ ਹਲਕੇ ਦੇ ਵਿੱਚੋਂ ਕਿਤੇ ਨਾ ਕਿਤੇ ਉਹਦੀ ਕੋਈ ਰਿਸ਼ਤੇਦਾਰੀ ਹੋਵੇਗੀ, ਕਿਤੇ ਉਹ ਕਿਸੇ ਨਾਲ ਪੜ੍ਹਿਆ ਹੋਵੇਗਾ, ਕਿਤੇ ਵਿਚਰਿਆ ਹੋਵੇਗਾ, ਕਿਸੇ ਦਾ ਗੁਆਂਢੀ ਹੋਵੇਗਾ। ਸੋ ਇਸ ਤਰ੍ਹਾਂ ਜਿਹੜਾ ਹਲਕੇ ਦਾ ਜੰਪਲ ਐਮ ਐਲ ਏ ਬਣਦਾ, ਉਹਦਾ ਅਤੇ ਬਾਹਰਲੇ ਆ ਕੇ ਬਣਨ ਵਾਲੇ ਦਾ ਜ਼ਮੀਨ ਅਸਮਾਨ ਦਾ ਫਰਕ ਰਹਿੰਦਾ। ਅੱਜ ਤੱਕ ਹਲਕਾ ਘਨੌਰ ਇਸ ਗੱਲ ਦੀ ਤਰਾਸਦੀ ਝੱਲਦਾ ਆ ਰਿਹਾ ਕਿ ਹਲਕੇ ਨੂੰ ਆਪ ਦਾ ਪੁੱਤ, ਹਲਕੇ ਦਾ ਪੁੱਤਰ, ਹਲਕੇ ਦਾ ਜੰਪਲ ਅੱਜ ਤੱਕ ਕੋਈ ਐਮ ਐਲ ਏ ਮਿਲਿਆ ਨਹੀਂ, ਜਿਸ ਕਰਕੇ ਇੱਥੇ ਨਜਾਇਜ਼ ਮਾਈਨਿੰਗ ਵੀ ਹੁੰਦੀ ਆ। ਇਸ ਹਲਕੇ ਦੀ ਧਰਤੀ ਦੀ ਜ਼ਮੀਨ ਨੂੰ, ਉਹਦੀ ਜ਼ਮੀਨ ਨੂੰ, ਛਾਤੀ ਨੂੰ ਪਾੜਦੇ ਵੀ ਨੇ ਲੋਕ ਨਜਾਇਜ਼ ਮਾਈਨਿੰਗ ਕਰਕੇ, ਉਹ ਹੜ੍ਹਾਂ ਦੇ ਵਿੱਚ ਡੁੱਬਦਾ ਵੀ ਆ, ਉਹਦੇ ਨਜਾਇਜ਼ ਪਰਚੇ ਵੀ ਹੁੰਦੇ ਨੇ, ਬੜਾ ਕੁਛ ਇਹ ਹਲਕਾ ਝੱਲਦਾ ਸਾਡਾ।
ਤੇ ਅਸੀਂ ਬੜੇ ਲੰਬੇ ਸਮੇਂ ਤੋਂ, ਮੈਂ ਖਾਸ ਕਰਕੇ ਨਿੱਜੀ ਤੌਰ ਤੇ ਇਸ ਗੱਲ ਦੀ ਮੰਗ ਕਰਦਾ ਆ ਰਿਹਾ ਸਾਰੀਆਂ ਪਾਰਟੀਆਂ ਦਾ, ਇਹ ਇਕੱਲੀ ਗੱਲ ਮੈਂ ਕਿਸੇ ਇੱਕ ਪਾਰਟੀ ਤੇ ਨਹੀਂ ਲਾਉਂਦਾ, ਟੋਟਲ ਪਾਰਟੀਆਂ ਨੇ ਅੱਜ ਤੱਕ ਕਦੇ ਹਲਕੇ ਦੇ ਜੰਪਲ ਨੂੰ ਟਿਕਟ ਨਹੀਂ ਦਿੱਤੀ। ਜਿੰਨੇ ਵੀ ਆਏ ਬਾਹਰਲੇ ਆਏ, ਉਹ ਫਿਰ ਚਲੋ ਬਾਹਰਲਾ ਆ ਕੇ ਬਣ ਵੀ ਜਾਵੇ, ਆ ਕੇ ਤਾਂ ਹਲਕੇ ਨੂੰ ਅਡੋਪਟ ਕਰ ਲਵੇ, ਆ ਕੇ ਤਾਂ ਹਲਕੇ ਨੂੰ ਉਵੇਂ ਦਾ ਪਿਆਰ ਦੇਵੇ ਜਿੰਨੇ ਤੁਹਾਨੂੰ ਜਿਤਾਉਣ ਦੇ ਲਈ ਹਲਕੇ ਨੇ ਦਿੱਤਾ। ਪਾਵਰ ਹਲਕੇ ਤੋਂ ਲੈਂਦੇ ਨੇ, ਜਿੱਤ ਹਲਕੇ ਤੋਂ ਲੈਂਦੇ ਨੇ, ਰਾਜ ਭਾਗ ਹਲਕੇ ਤੋਂ ਲੈਂਦੇ ਨੇ, ਹਲਕੇ ਦੇ ਲੋਕਾਂ ਤੇ ਹੀ ਫਿਰ ਕਿਤੇ ਨਜਾਇਜ਼ ਪਰਚੇ ਕਰਦੇ ਨੇ,
ਜੀ।
ਹਲਕੇ ਦੇ ਵਿੱਚ ਹੀ ਨਜਾਇਜ਼ ਮਾਈਨਿੰਗ ਕਰਦੇ ਨੇ, ਲੁੱਟ ਖੋਹ ਕਰਦੇ ਨੇ, ਕਿਸੇ ਨੂੰ ਜਲੀਲ ਕਰਦੇ ਨੇ। ਇਲੈਕਸ਼ਨਾਂ ਹੁੰਦੀਆਂ ਨੇ ਸਰਪੰਚੀ ਦੇ ਵਿੱਚ, ਜਿਹੜੇ ਦੇ ਵਿੱਚ ਦਮ ਹੋਏਗਾ ਸਰਪੰਚ ਬਣ ਜਾਊਗਾ, ਜਿਹੜੇ 'ਚ ਦਮ ਹੋਏਗਾ ਬਲਾਕ ਸੰਮਤੀ ਮੈਂਬਰ ਬਣ ਜਾਊਗਾ, ਜ਼ਿਲ੍ਹਾ ਪ੍ਰੀਸ਼ਦ ਬਣ ਜਾਊਗਾ। ਫਿਰ ਕਿਸੇ ਦੇ ਪੇਪਰ ਰਿਜੈਕਟ ਕਰਦੇ ਨੇ, ਕਿਸੇ ਨੂੰ ਦਬਕਾ ਮਾਰ ਕੇ ਉਹਨੂੰ ਬੈਠਣ ਲਈ ਮਜਬੂਰ ਕਰਦੇ ਨੇ, ਕਿਸੇ ਦੀ ਫਾਈਲ ਖੋਹਦੇ ਨੇ। ਇਹ ਗੱਲਾਂ ਹਲਕੇ ਦਾ ਜੰਪਲ ਨਹੀਂ ਕਰ ਸਕਦਾ ਜੇ ਹਲਕੇ ਦਾ ਜੰਪਲ ਹੋਏਗਾ, ਕਿਉਂਕਿ ਉਹਦੇ ਲਈ ਤਾਂ ਇੱਕ ਵਾਰੀ ਜਿੱਤਣ ਤੋਂ ਬਾਅਦ ਸਾਰਾ ਹਲਕਾ ਹੀ ਉਹਦਾ ਹੋਏਗਾ। ਹਲਕੇ ਦਾ ਐਮ ਐਲ ਏ ਹਲਕੇ ਦਾ ਕਸਟੋਡੀਅਨ ਹੁੰਦਾ, ਹਲਕੇ ਦਾ ਰੱਖਿਅਕ ਹੁੰਦਾ, ਹਲਕੇ ਦਾ ਲਾਣੇਦਾਰ ਹੁੰਦਾ। ਪਰ ਇੱਥੇ ਜਿਹੜੇ ਹੁਣ ਤੱਕ ਬਣੇ ਨੇ ਉਹ ਆਪਣੇ ਅੰਦਰ ਝਾਤੀ ਮਾਰਨ ਕਿ ਹੁਣ ਤੱਕ ਉਹਨਾਂ ਨੇ ਹਲਕੇ ਦੇ ਲਾਣੇਦਾਰ ਵਾਲੀ ਜਾਂ ਹਲਕੇ ਦੇ ਕਸਟੋਡੀਅਨ ਵਾਲੀ ਗੱਲ ਕੀਤੀ ਆ।
ਹੁਣ ਦੇਖੋ, ਘਨੌਰ ਦੇ ਵਿੱਚ ਮਾਈਨਿੰਗ ਦਾ ਮਸਲਾ ਲਗਾਤਾਰ ਭਾਰੀ ਹੋ ਰਿਹਾ। ਪਿਛਲੇ ਸਮੇਂ ਦੇ ਵਿੱਚ ਵੀ ਲਗਾਤਾਰ ਮਾਈਨਿੰਗ ਨੂੰ ਲੈ ਕੇ ਸਵਾਲ ਪਿਛਲੀ ਸਰਕਾਰਾਂ ਦੇ ਵਿੱਚ ਵੀ ਉੱਠਦੇ ਰਹੇ ਨੇ। ਹੁਣ ਜਿਸ ਤਰ੍ਹਾਂ ਮਦਨ ਲਾਲ ਜਲਾਲਪੁਰ ਹੋਰਾਂ ਦੇ ਵੱਲੋਂ ਮਾਈਨਿੰਗ ਦਾ ਮੁੱਦਾ ਚੱਕਿਆ ਗਿਆ, ਤੁਸੀਂ ਕਿਵੇਂ ਦੇਖ ਰਹੇ ਹੋ ਇਸ ਸਾਰੇ ਮਸਲੇ ਨੂੰ, ਜੋ ਕੁਝ ਇਸ ਸਮੇਂ ਘਨੌਰ ਦੇ ਵਿੱਚ ਇਹ ਸਿਆਸਤ ਮੌਜੂਦਾ ਸਮੇਂ ਨਵੇਂ ਸਾਲ ਚੜ੍ਹਦੇ ਅਨੁਸਾਰ ਸਾਲ ਹੀ ਜਿਹੜਾ ਭਖਦੀ ਦਿਖਾਈ ਦੇ ਰਹੀ ਹੈ? ਅਸਲ ਦੇ ਵਿੱਚ ਮਾਈਨਿੰਗ ਦੀ ਪਰਿਭਾਸ਼ਾ ਕੀ ਹੈ? ਕੀ ਧੱਕੇਸ਼ਾਹੀ ਚੋਣਾਂ ਦੇ ਵਿੱਚ ਹੋਈ ਸੀ, ਉਹਦੀ ਪਰਿਭਾਸ਼ਾ ਕੀ ਹੈ? ਤੁਸੀਂ ਕਿਵੇਂ ਦੇਖਦੇ ਹੋ ਇਸ ਸਾਰੇ ਬਾਬਤ?
ਮੈਂ ਤਾਂ ਪਿਛਲੇ ਦਿਨ ਕੀ ਕੱਲ੍ਹ ਪਰਸੋਂ ਹੀ ਤੁਹਾਡੀ ਸ਼ਾਇਦ ਦੇਖ ਰਿਹਾ ਸੀ, ਪਤਾ ਨਹੀਂ ਕਿਸੇ ਹੋਰ ਨੇ ਕੀਤੀ ਸੀ, ਕਿ ਮਦਨ ਜਲਾਲਪੁਰ ਉੱਥੇ ਘੱਗਰ ਦੇ ਵਿੱਚ ਖੜ੍ਹ ਕੇ ਜਿਵੇਂ ਬੰਦਾ ਕੋਈ ਕਮਲਾ ਨਹੀਂ ਹੋਇਆ ਹੁੰਦਾ, ਐਂ ਜੇ ਹੱਥ ਪੱਲੇ ਜੇ ਮਾਰਦਾ ਫਿਰਦਾ ਸੀ, ਕਦੇ ਇੱਧਰ ਨੂੰ ਭੱਜ ਜਾ ਕਰੇ, ਕਦੇ ਇੱਧਰ ਨੂੰ ਭੱਜ ਜਾ ਕਰੇ, ਸਦਾਈਆਂ ਜੇ ਵਾਂਗੂ ਫਿਰਦਾ ਸੀ, ਆਹ ਹੋ ਗਈ ਮਾਈਨਿੰਗ, ਆਹ ਹੋ ਗਈ ਮਾਈਨਿੰਗ। ਇਹ ਰਸਤੇ ਤਾਂ ਸਾਰੇ ਮਦਨ ਜਲਾਲਪੁਰ ਨੇ ਪਾਏ ਨੇ। ਹਲਕੇ ਦੇ ਵਿੱਚ ਇਹਦੇ ਐਮ ਐਲ ਏ ਬਣਨ ਤੋਂ ਪਹਿਲਾਂ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਹੁੰਦਾ ਕਿ ਘੱਗਰ ਦੇ ਵਿੱਚੋਂ ਲੋਕ ਨਜਾਇਜ਼ ਮਿੱਟੀ ਵੀ ਪੱਟਦੇ ਆ, ਨਜਾਇਜ਼ ਮਾਈਨਿੰਗ ਕੀ ਹੁੰਦੀ ਆ, ਜਾਂ ਲੋਕਾਂ ਦੇ ਨਜਾਇਜ਼ ਪਰਚੇ ਕੀ ਹੁੰਦੇ ਨੇ। ਇਹਦੇ ਐਮ ਐਲ ਏ ਬਣਨ ਤੋਂ ਪਹਿਲਾਂ ਕਿਸੇ ਨੂੰ ਨਹੀਂ ਸੀ ਪਤਾ ਕਿ ਕਿਵੇਂ ਕਿਸੇ ਲੋਕਾਂ ਦੇ ਨਜਾਇਜ਼ ਪਰਚੇ ਹੁੰਦੇ ਨੇ, ਕਿਵੇਂ ਕਿਸੇ ਦੇ ਨਜਾਇਜ਼ ਮਾਈਨਿੰਗ ਹੁੰਦੀ ਆ, ਜਾਂ ਘੱਗਰ ਦੇ ਵਿੱਚੋਂ ਮਿੱਟੀ ਪੱਟਦੇ ਨੇ। ਇਹਨੇ ਔਰ ਇਹਦੇ ਭਾਈ ਨੇ ਤਾਂ ਲੁੱਟ ਮਚਾ ਕੇ ਰੱਖੀ ਆ ਸਾਰੇ ਹਲਕੇ ਦੇ ਵਿੱਚ। ਹੁਣ ਤਾਂ ਇਕੱਲੇ ਘੱਗਰ ਦੇ ਵਿੱਚ ਚੱਲਦੀ ਹੋਣੀ, ਉਹਦਾ ਫਿਰ ਮੈਨੂੰ ਪਤਾ ਲੱਗ, ਮੈਂ ਉਹਦਾ ਹੱਕ ਦੇ ਵਿੱਚ ਨਹੀਂ ਹਾਂ ਨਜਾਇਜ਼ ਮਾਈਨਿੰਗ ਦੇ, ਪਰ ਜੋ ਅੱਜ ਹੋ ਰਿਹਾ ਉਹ ਤਾਂ ਟੈਂਡਰ ਟੁੰਡਰ ਜਿਹਾ ਵੀ ਕੀਤਾ ਲੱਗਦਾ ਥੋੜ੍ਹਾ ਬਹੁਤਾ। ਇਹਨਾਂ ਨੇ ਤਾਂ ਬਿਨਾਂ ਟੈਂਡਰ ਤੋਂ ਹੀ ਹਨੇਰੀ ਲਿਆ ਕੇ ਰੱਖੀ ਆ। ਕਿਹੜਾ ਪਿੰਡ ਹੈ ਜਿੱਥੇ ਇਹਨਾਂ ਨੇ ਨਜਾਇਜ਼ ਮਿੱਟੀ ਨਹੀਂ ਪੱਟੀ? ਜੇ ਕਿਸੇ ਨੇ ਆਪਦੇ ਘਰ ਬਣਾਉਣ ਦੇ ਲਈ ਵੀ ਕਿਤੇ ਇੱਕ ਟਰਾਲੀ ਮਿੱਟੀ ਪਾਉਣੀ ਹੁੰਦੀ ਸੀ ਤਾਂ ਉਹ ਇਹਦੇ ਭਾਈ ਤੋਂ ਪਵਾਉਂਦਾ ਸੀ।
ਇਹਦਾ ਭਾਈ ਉੱਥੇ ਫੈਸਲਾ ਕਰਦਾ ਸੀ ਕਿ ਕਿੱਡੇ ਕੀ ਰੇਟ ਟਰਾਲੀ ਦੀ ਮਿੱਟੀ ਦੇਣੀ ਆ। ਮੇਰੇ ਆਪਣੇ ਪਿੰਡ ਇੱਕ ਟੋਭਾ ਸੀਗਾ ਆਪਣੇ ਹਰਪਾਲਪੁਰ 'ਚ, ਉਸ ਟੋਭੇ ਦੇ ਵਿੱਚੋਂ ਇਹਦੇ ਭਾਈ ਨੇ ਉੱਥੇ ਖੜ੍ਹ ਕੇ ਮਿੱਟੀ ਪਟਾਈ ਔਰ ਆਪਣਾ ਇੱਕ ਸਰਪੰਚ ਬਣਾਇਆ ਉੱਥੇ ਪਹਿਲਾਂ, ਇਹਦਾ ਭਾਈ ਉਹਦੇ ਨਾਲ ਖੜਿਆ, ਉਹ ਟੋਭਾ ਪਟਾਇਆ ਇਹਨਾਂ ਨੇ ਡੂੰਘਾ, ਪੱਚੀ ਤੀਹ ਫੁੱਟ ਡੂੰਘਾ ਲੈ ਗਏ ਉਹਨੂੰ ਪੱਟਦੇ।
ਜੀ।
ਜਿਹੜਾ ਹੁਣ ਸੱਤ ਅੱਠ ਫੁੱਟ ਦਿਖਾ ਰਿਹਾ ਸੀ ਨਾ ਕੱਲ੍ਹ ਪਰਸੋਂ ਮਦਨ ਵੀ ਆਹ ਅੱਠ ਫੁੱਟ ਪੱਟ ਤਿਆ ਜੀ, ਦਸ ਫੁੱਟ ਪੱਟ ਤਿਆ ਜੀ, ਪੱਚੀ ਤੀਹ ਫੁੱਟ ਹਰਪਾਲਪੁਰ ਦਾ ਟੋਭਾ ਪੱਟ ਤਿਆ।
ਜੀ
ਸਾਰੇ ਪਿੰਡ ਦਾ ਲਾਂਘਾ ਸੀ ਉਸ ਪਾਸੇ ਨੂੰ। ਉਹਦਾ ਬਰਸਾਤ ਉਦੋਂ ਜ਼ੋਰ ਦੀ ਆ ਗਈ ਤੇ ਉਹ ਪਾਣੀ ਦਾ ਭਰ ਗਿਆ ਦੁਬਾਰਾ, ਪਤਾ ਨਹੀਂ ਹੋਰ ਉਹਨੂੰ ਕਿੰਨਾ ਡੂੰਘਾ ਲੈ ਜਾਂਦੇ।
ਜੀ।
ਠੀਕ ਹੈ, ਐਂ ਰੌਲਾ ਪਾਉਂਦਾ ਫਿਰੇ ਉੱਥੇ। ਮੈਂ ਕਿਹਾ ਲੈ ਹੁਣ ਦੱਸ, ਅਜੇ ਚਾਰ ਸਾਲ ਲੰਘੇ ਨੇ ਮਦਨ ਦੇ ਸਰਕਾਰ ਦੇ ਵਿਰੁੱਧ ਐ ਹੁੰਦਿਆਂ ਨੂੰ। ਸਾਡੇ ਵੱਲ ਦੇਖ, ਅਸੀਂ ਹਰ ਸਰਕਾਰ ਦਾ ਨਜਾਇਜ਼ ਪਰਚੇ ਝੱਲੇ ਆ। ਜਿਵੇਂ ਇੱਕ ਗਾਣਾ ਹੁੰਦਾ ਸੀ ਨਾ ਪਹਿਲਾਂ ਵੀ ਸਾਡੇ ਵਾਂਗੂ ਰੱਖ ਹੌਸਲਾ, ਮੈਂ ਤਾਂ ਮਦਨ ਨੂੰ ਕਹਿ ਰਿਹਾ ਵੀ ਸਾਡੇ ਵਾਂਗੂ ਹੌਸਲਾ ਰੱਖ। ਜੇ ਅਕਾਲੀ ਸਰਕਾਰ ਆਈ, ਜਦੋਂ ਟੌਹੜਾ ਤੇ ਬਾਦਲ ਸਾਹਿਬ ਦਾ ਫਰਕ ਪੈ ਗਿਆ, ਅਸੀਂ ਅਕਾਲੀ ਸਰਕਾਰ ਨੇ ਵੀ ਮੇਰੇ ਤੇ ਪਰਚੇ ਕੀਤੇ ਨਜਾਇਜ਼। ਮਦਨ ਜਲਾਲਪੁਰ ਕਾਂਗਰਸ ਦੀ ਸਰਕਾਰ ਆਈ, ਮਦਨ ਜਲਾਲਪੁਰ ਨੇ ਵੀ ਮੇਰੇ ਤੇ ਨਜਾਇਜ਼ ਪਰਚਾ ਕਰਾਇਆ। ਮਾੜੇ ਤੋਂ ਮਾੜਾ ਪਰਚਾ, ਬਲਾਤਕਾਰ ਦਾ ਪਰਚਾ ਝੂਠਾ ਮੇਰੇ ਤੇ ਕਰਾਇਆ ਮਦਨ ਜਲਾਲਪੁਰ ਨੇ, ਕੋਈ ਜਨਾਨੀ ਖੜੀ ਕਰਕੇ। ਉਹ ਮੈਨੂੰ ਨਹੀਂ ਜਾਣਦੀ ਸੀ, ਮੈਂ ਉਹਨੂੰ ਨਹੀਂ ਜਾਣਦਾ ਸੀ। ਉਹਨੇ ਪਰਚਾ ਕਰਾਇਆ, ਦੋ ਮਹੀਨੇ ਮੈਂ ਜੇਲ੍ਹ ਕੱਟੀ, ਛੇ ਮਹੀਨੇ ਮਗਰੋਂ ਮੈਂ ਬਰੀ ਹੋ ਕੇ ਆਇਆ ਕੋਰਟ ਦੇ ਵਿੱਚੋਂ।
ਜੀ।
ਆਹ ਅੱਜ ਵਾਲਿਆਂ ਦੀ ਸਰਕਾਰ, ਇਹਨੇ ਮੇਰੇ ਤੇ ਕਤਲ ਦਾ ਪਰਚਾ ਕਰਾਇਆ ਨਜਾਇਜ਼।
ਹੂੰ।
ਕਿਸਾਨ ਚੋਣ ਦੇ ਵਿੱਚ ਆਪ ਡਿੱਗ ਰਿਹਾ, ਦਿਖ ਰਿਹਾ ਵੀਡੀਓ ਦੇ ਵਿੱਚ ਉਹ ਗਿਰ ਰਿਹਾ, ਮੈਂ ਉਹ ਤੋਂ ਕਿ- ਕਿੰਨੀ ਦੂਰ ਆ, ਤੇ ਉਹ ਕਿਸਾਨ ਮਰਨ ਦਾ ਨਜਾਇਜ਼ ਪਰਚਾ ਉਹ ਮੇਰੇ ਤੇ। ਅਕਾਲੀ ਸਰਕਾਰ ਆਈ, ਉਹਨੇ ਪਰਚੇ ਕੀਤੇ, ਕਾਂਗਰਸ ਆਈ, ਉਹਨੇ ਪਰਚੇ ਕੀਤੇ ਮੇਰੇ ਤੇ, ਝਾੜੂ ਵਾਲੇ ਆਏ ਤਾਂ ਇਹਨੇ ਨੇ ਮੇਰੇ ਤੇ ਪਰਚਾ ਕੀਤਾ। ਇਹਦੇ ਤਾਂ ਤਿੰਨ ਸਾਲ ਹੀ ਲੰਘੇ ਆ ਸਰਕਾਰ ਤੋਂ ਬਾਹਰ, ਇਹ ਅੱਜ ਹੀ ਕਮਲਾ ਹੋਇਆ ਫਿਰਦਾ। ਅਸੀਂ ਫੇਰ ਉਵੇਂ ਹੀ ਤੁਰੇ ਫਿਰਦੇ ਹਾਂ ਮਸਤ ਚਾਲ ਦੇ ਵਿੱਚ। ਸੋ ਮੈਂ ਇਹਨੂੰ ਕਹਿਣਾ ਕਿ ਸਾਡੇ ਵਾਂਗੂ ਹੌਸਲਾ ਰੱਖ ਜੇ ਸਿਆਸਤ ਦੇ ਵਿੱਚ ਰਹਿਣਾ। ਇਹ ਨਹੀਂ ਹੈ ਵੀ ਇਕੱਲਾ ਪੈਸਾ ਹੀ ਆਉਂਦਾ ਦਿਖੇ ਨਜਾਇਜ਼ ਮਾਈਨਿੰਗ ਦੇ ਵਿੱਚੋਂ, ਮਾੜਾ ਮੋਟਾ ਸਰਕਾਰ ਦੇ ਨਾਲ ਟਕਰਾਉਣਾ ਵੀ ਸਿੱਖੋ। ਜਿਹੜੀ ਨਜਾਇਜ਼ ਮਾਈਨਿੰਗ ਅੱਜ ਹੋ ਰਹੀ ਆ, ਕਿਹੜਾ ਨਹੀਂ ਜਾਣਦਾ ਕਿ ਮਦਨ ਤੇ ਗੁਰਲਾਲ ਦੋਏ ਰਲ ਕੇ ਕਰ ਰਹੇ ਨੇ। ਇਹ ਹੁਣ ਜੋ ਇੱਕ ਦੂਜੇ ਦੇ ਵਿਰੁੱਧ ਰੌਲਾ ਪਾ ਰਹੇ ਨੇ, ਇਹ ਲੋਕਾਂ ਦੇ ਅੱਖਾਂ 'ਚ ਮਿੱਟੀ ਪਾ ਰਹੇ ਆ, ਕਿਉਂਕਿ ਹਰ ਘਰ ਨੂੰ, ਹਰ ਵਿਦਿਆਰਥੀ ਨੂੰ, ਹਰ ਸਟੂਡੈਂਟ ਨੂੰ, ਹਰ ਵਰਕਰ ਤੱਕ ਪਤਾ ਲੱਗ ਗਿਆ ਕਿ ਮਦਨ ਔਰ ਗੁਰਲਾਲ ਦੋਏ ਰਲ ਕੇ ਮਾਈਨਿੰਗ ਕਰ ਰਹੇ ਨੇ। ਮਸ਼ੀਨਰੀ ਸਾਰੀ ਮਦਨ ਦੀ ਆ, ਸਰਕਾਰ ਉਹਦੀ ਆ, ਦੋਏ ਰਲ ਕੇ ਕਰ ਰਹੇ ਨੇ। ਪੱਚੀ ਪਝੱਤਰ ਹੈ ਜਿਹੜੀ ਉਹ ਚੱਲ ਰਹੀ ਹੈ ਇਹਨਾਂ ਸਾਰਿਆਂ ਦੀ। ਚੋਣਾਂ ਦੇ ਵਿੱਚ ਇਹਨਾਂ ਦੀ ਇਕੱਠਿਆਂ ਦੀ ਮੀਟਿੰਗ ਹੁੰਦੀ ਆ ਵੀਡੀਓ ਬਲਾਕ ਦੇ ਵਿੱਚ ਬੈਠ ਕੇ, ਤੂੰ ਮੇਰਾ ਆਹ ਹਰਾ ਦੀ, ਤੂੰ ਮੇਰਾ ਆਹ ਕਰਾ ਦੀ, ਮੈਂ ਆਹ ਜਿੱਤੂੰਗਾ, ਤੂੰ ਆਹ ਲੜੂੰਗਾ। ਪੱਚੀ ਪਝੱਤਰ ਦੇ ਵਿੱਚ ਚੋਣਾਂ ਦੇ ਵਿੱਚ ਵੀ ਇੱਕ ਬਲਾਕ ਜ਼ਿਲ੍ਹਾ ਪਰਿਸ਼ਦ ਇਹ ਜਿੱਤ ਗਿਆ, ਚਾਰ ਉਹ ਜਿੱਤ ਗਿਆ।
ਪਰ ਤੁਸੀਂ ਕਹਿੰਦੇ ਵੀ ਚੋਣਾਂ ਦੇ ਵਿੱਚ ਹੀ ਹੋਈ ਹੈ, ਪਰ ਮਦਨ ਲਾਲ ਜਲਾਲਪੁਰ ਤਾਂ ਉੱਥੇ ਜਿਸ ਤਰ੍ਹਾਂ ਗੇਟ ਟੱਪ ਕੇ ਅੰਦਰ ਗਏ ਸੀ, ਧੱਕੇਸ਼ਾਹੀ ਹੋ ਰਹੀ ਹੈ।
ਉਹ ਲੋਕਾਂ ਨੂੰ, ਉਹ ਲੋਕਾਂ ਦੀ ਅੱਖਾਂ 'ਚ ਮਿੱਟੀ ਪਾਉਣ ਦੇ ਲਈ ਆ। ਪਿੱਛੇ ਸਾਰਾ ਕੁਝ ਆ। ਹੁਣ ਵੀ ਤਾਂ ਜੋ ਇੱਕ ਦੂਜੇ ਦੇ ਵਿਰੁੱਧ ਵੀਡੀਓ ਪਾਉਂਦੇ ਫਿਰਦੇ ਨੇ, ਗੁਰਲਾਲ ਤਾਂ ਬੋਲ ਹੀ ਨਹੀਂ ਰਿਹਾ, ਉਹ ਬੋਲ ਰਿਹਾ ਉਹਦੇ ਵਿਰੁੱਧ, ਵੀ ਲੋਕਾਂ ਨੂੰ ਦਿਖਾਈਏ ਅਸੀਂ ਤਾਂ ਇੱਕ ਦੂਜੇ ਦੇ ਬਹੁਤ ਵਿਰੁੱਧ ਆ। ਅੰਦਰੋਂ ਅੰਦਰ ਹੀ ਸਾਰਾ ਕੁਝ ਇਕੱਠਾ ਇਹਨਾਂ ਦਾ, ਮਸ਼ੀਨਰੀ ਇਹਦੀ ਹੈ। ਇੱਕ ਕੋਈ ਠੇਕੇਦਾਰ ਹੁੰਦਾ ਸੀ ਪਹਿਲਾਂ ਗੁਰਿੰਦਰ, ਇਹਨੇ ਉਹਦੇ ਪਰ ਪਰਚਾ ਕਰਾ ਕੇ ਉਹਦੀ ਮਸ਼ੀਨਰੀ ਖੋਹ ਲਈ ਸਾਰੀ। ਮਸ਼ੀਨਰੀ ਦੇ ਪੈਸੇ ਹੁਣ ਇਹ ਲਈ ਜਾਂਦਾ, ਮਿੱਟੀ ਉਹ ਪਟਾਈ ਜਾਂਦਾ। ਇਹ ਦੋਵਾਂ ਦਾ ਸਾਰਾ ਕਾਰੋਬਾਰ ਇਕੱਠਾ ਹਲਕੇ ਦੇ ਵਿੱਚ, ਨਜਾਇਜ਼ ਪਰਚੇ ਵੀ ਇੱਕ ਦੂਜੇ ਦੇ ਇਕੱਠੇ ਕਰਦੇ ਨੇ। ਹੁਣ ਲੋਕਾਂ ਦੀ ਅੱਖਾਂ 'ਚ ਮਿੱਟੀ ਪਾ ਰਹੇ ਨੇ ਕਿ ਅਸੀਂ ਤਾਂ ਇੱਕ ਦੂਜੇ ਦੇ ਵਿਰੁੱਧ ਹਾਂ, ਪਰ ਵਿਰੁੱਧ ਨਹੀਂ ਹਨ। ਲੋਕ ਵੀ ਸਾਰਾ ਕੁਝ ਜਾਣਦੇ ਨੇ ਇਹਨਾਂ ਦਾ।
ਜੀ, ਤੇ ਹੁਣ ਲੱਗਦਾ ਕੀ ਹੈ ਕਿ ਜਿਸ ਤਰ੍ਹਾਂ ਹੁਣ ਘਨੌਰ ਹਲਕੇ ਦੀ ਸਿਆਸਤ ਦੋ ਹਜ਼ਾਰ ਸਤਾਈ ਵੱਲ ਕਿਵੇਂ ਜਾਵੇਗੀ? ਕਿਉਂਕਿ ਮਾਈਨਿੰਗ ਦੀ ਗੱਲ ਕਰ ਲਈ ਜਾਂ ਹੋਰ ਮਸਲੇ ਦੀ ਗੱਲ ਕਰ ਲਈ, ਘਨੌਰ ਦੇ ਮਸਲੇ ਜਿਉਂ ਦੇ ਤਿਉਂ ਉਸੇ ਤਰ੍ਹਾਂ ਖੜੇ, ਜਿਸ ਤਰ੍ਹਾਂ ਪਿਛਲੇ ਸਮੇਂ ਹੜ੍ਹਾਂ ਨੂੰ ਲੈ ਕੇ ਬਹੁਤ ਵੱਡਾ ਮੁੱਦਾ ਬਣਦਾ ਰਿਹਾ, ਕਿਉਂਕਿ ਘੱਗਰ ਦਰਿਆ ਇੱਕ ਘਨੌਰ ਦੇ ਵਿੱਚ ਜਦੋਂ ਐਂਟਰ ਹੁੰਦਾ ਤਾਂ ਤਿੰਨ ਚਾਰ ਵਾਰ ਇਹਦਾ ਪਾਸਾ ਹਰਿਆਣਾ ਦੇ ਵਿੱਚ ਐਂਟਰ ਹੋ ਜਾਂਦਾ ਤੇ ਫਿਰ ਪੰਜਾਬ ਵਾਲੇ ਪਾਸੇ ਆ ਜਾਂਦਾ। ਜਦੋਂ ਆਪਾਂ ਰਾਜਗੜ੍ਹ ਤੋਂ ਪਰਲੇ ਪਾਸੇ ਬਾਸਮਾ ਦੇ ਗੱਲ ਕਰੀਏ ਤਾਂ ਉੱਥੋਂ ਜਦੋਂ ਸ਼ੁਰੂ ਹੁੰਦਾ ਏ, ਉਸ ਤੋਂ ਬਾਅਦ ਕਦੇ ਹਰਿਆਣਾ ਦੇ ਵਿੱਚ ਆ ਗਿਆ, ਕਦੇ ਪੰਜਾਬ 'ਚ ਆ ਗਿਆ, ਸ਼ੰਭੂ ਬਾਰਡਰ ਦੇ ਉੱਤੇ ਜਾ ਕੇ ਫਿਰ ਹਰਿਆਣੇ 'ਚ, ਫਿਰ ਪੰਜਾਬ ਦੇ ਵਿੱਚ, ਤਾਂ ਸੰਜਰਪੁਰ ਦੇ ਉੱਪਰ ਦੇ ਘੁੰਮ ਕੇ ਫਿਰ ਆ ਕੇ ਪੰਜਾਬ ਦੇ ਵਿੱਚ ਐਂਟਰ ਹੋ ਜਾਂਦਾ ਘੱਗਰ। ਇਸ ਦੀ ਸਫਾਈ ਨੂੰ ਲੈ ਕੇ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਵੀ ਗੱਲਾਂ ਉੱਠ ਰਹੀਆਂ, ਸਫਾਈ ਹੋਣੀ ਚਾਹੀਦੀ, ਕਿਉਂਕਿ ਹੜ੍ਹਾਂ ਦੇ ਦੌਰਾਨ ਹੀ ਸਿਰਫ ਉੱਥੇ ਸਰਾਲਾ ਹੈੱਡ ਇੱਕ ਇਹੋ ਜਿਹੀ ਤਸਵੀਰ ਬਣਾ ਦਿੱਤੀ ਹੈ ਕਿ ਉੱਥੇ ਖੜ੍ਹ ਕੇ ਲੀਡਰ ਫੋਟੋਆਂ ਖਿਚਾ ਕੇ ਚਲੇ ਜਾਂਦੇ ਨੇ, ਪਰ ਜ਼ਮੀਨੀ ਪੱਧਰ ਦੇ ਉੱਤੇ ਕੁਝ ਨਹੀਂ ਹੋਇਆ। ਭਾਵੇਂ ਮੌਜੂਦਾ ਸਮੇਂ ਦੀ ਗੱਲ ਕਰ ਲਈਏ ਜਾਂ ਫਿਰ ਪਿਛਲੀਆਂ ਸਰਕਾਰਾਂ ਦੇ ਜਿਹੜੇ ਐਮ ਐਲ ਏ ਨੇ, ਲੀਡਰ ਨੇ, ਅੱਜ ਉੱਥੇ ਜਾ ਕੇ ਬਿਆਨ ਦਿੰਦੇ ਨੇ। ਮਤਲਬ ਇਹਦਾ ਅਸਲ ਦੇ ਵਿੱਚ ਹੱਲ ਕੀ ਹੈ? ਜਾਂ ਫਿਰ ਘੱਗਰ ਸਿਰਫ ਇੱਕ ਸਿਆਸਤ ਵਾਸਤੇ ਹੀ ਰਹਿ ਗਈ ਘਨੌਰ ਦੇ ਵਿੱਚ ਵੀ ਇਹਦੇ ਉੱਤੇ ਸਿਆਸਤ ਕਰੋ, ਮਤਲਬ ਜਦੋਂ ਹੜ੍ਹ ਆ ਗਏ ਤਾਂ ਜਾ ਕੇ ਦੂਜੀਆਂ ਸਰਕਾਰਾਂ ਨੂੰ ਭੰਡਦੇ, ਜਦੋਂ ਆਪ ਜੋ ਕੁਝ ਕੀਤਾ ਉਹ ਸਭ ਦੇ ਸਾਹਮਣੇ ਹੈ। ਇਸ ਤੁਹਾਡੇ ਕੀ ਵਿਚਾਰ? ਜੇਕਰ ਤੁਹਾਨੂੰ ਮੌਕਾ ਮਿਲਦਾ ਜਾਂ ਤੁਹਾਡੀ ਪਾਰਟੀ ਦੀ ਸਰਕਾਰ ਬਣਦੀ ਹੈ, ਤੁਹਾਡਾ ਕੋਈ ਇੱਥੇ ਐਮ ਐਲ ਏ ਬਣਦਾ ਜਾਂ ਫਿਰ ਤੁਸੀਂ ਇੱਥੋਂ ਅਗਵਾਈ ਕਰਦੇ ਹੋ, ਤੁਸੀਂ ਇੱਕ ਮਤਲਬ ਹਲਕੇ ਦੇ ਜੰਪਲ ਹੋਣ ਦੇ ਨਾਤੇ ਤੁਹਾਡੀ ਕੀ ਸੋਚ ਹੈ, ਇਹਦਾ ਹੱਲ ਕੀ ਹੈ ਅਸਲ ਦੇ ਵਿੱਚ?
ਦੇਖੋ, ਹੱਲ ਤਾਂ ਹੁਣ ਤੁਸੀਂ ਕੱਲਾ ਘੱਗਰ ਦੀ ਗੱਲ ਲਾ ਲਓ, ਜਦੋਂ ਵੀ ਕਿਤੇ ਜ਼ਿਆਦਾ ਬਾਰਿਸ਼ਾਂ ਹੋ ਗਈਆਂ, ਹੜ੍ਹ ਆ ਗਏ, ਤਾਂ ਸਭ ਤੋਂ ਵੱਧ ਜਿਹੜਾ ਹਲਕਾ ਘਨੌਰ ਹੀ ਝੱਲਦਾ।
ਜੀ।
ਤੇ ਹੁਣ ਤੱਕ ਦੇ ਬਣੇ ਐਮ ਐਲ ਏ ਹਲਕਾ ਘਨੌਰ ਦੀ ਇੱਕ ਆਹ ਡਿਮਾਂਡ ਹੀ ਪੂਰੀ ਨਹੀਂ ਕਰ ਸਕੇ ਕਿ ਘੱਗਰ ਨੂੰ ਕਿਸੇ ਤਰ੍ਹਾਂ ਮਾਰ ਤੋਂ ਬਚਾ ਲਈਏ ਅਸੀਂ। ਘੱਗਰ ਹੈ ਜਿਹੜਾ ਤੁਸੀਂ ਦੇਖਿਆ ਹੋਣਾ, ਉਹ ਕਈ ਥਾਂ 'ਤੇ ਐਸ ਬਣਦਾ ਉਹਦਾ, ਐਂ ਆਉਂਦਾ, ਪਿੱਛੇ ਮੁੜ ਗਿਆ, ਫੇਰ ਦੁਬਾਰਾ ਹੋ ਗਿਆ।
ਬਿਲਕੁਲ।
ਜੇ ਉਹਦਾ ਬਲ ਕੱਢ ਦੋ, ਉਹਦਾ ਵਹਾਅ ਤੇਜ਼ ਹੋ ਜੇ, ਪਾਣੀ ਅੱਗੇ ਲੰਘ ਜੇ। ਮਤਲਬ ਉਹਦਾ ਕਰੂਗਾ ਉਹ ਜਿਸ ਨੂੰ ਹਲਕੇ ਦੇ ਨਾਲ ਪਿਆਰ ਹੋਏਗਾ, ਜਿਹੜਾ ਇਹ ਮਨੋਂ ਧਾਰ ਕੇ ਆਏਗਾ ਕਿ ਮੈਂ ਹਲਕੇ ਨੂੰ ਆਪਦੇ, ਜੇ ਹਲਕੇ ਦਾ ਨੁਕਸਾਨ ਹੋਏਗਾ ਤਾਂ ਮੇਰਾ ਨਿੱਜੀ ਨੁਕਸਾਨ ਹੋਏਗਾ। ਜਦੋਂ ਆਹ ਗੱਲ ਮਨ 'ਚ ਆਊਗੀ ਤਾਂ ਹਲਕਾ ਘੱਗਰ ਦੀ ਦਾ ਹੱਲ ਹੋ ਜਾਏਗਾ। ਤੁਸੀਂ ਬਾਹਰਲੇ ਦੇਸ਼ਾਂ ਨੂੰ ਦੇਖੋ, ਬਾਹਰਲੇ ਦੇਸ਼ ਹੈ ਜਿਹੜੇ, ਉਹ ਕਦੇ ਵੀ ਇੱਕ ਬੂੰਦ ਧਰਤੀ ਦੇ ਵਿੱਚੋਂ ਨਹੀਂ ਕੱਢਦੇ ਪਾਣੀ ਵਰਤਣ ਦੇ ਲਈ, ਇੱਕ ਬੂੰਦ ਵੀ ਜਿਹੜੀ ਬਾਰਿਸ਼ਾਂ ਪੈਂਦੀਆਂ ਨੇ ਉਹਦਾ ਖਰਾਬ ਨਹੀਂ ਹੋਣ ਦਿੰਦੇ। ਤੇ ਅਸੀਂ ਕਿਉਂ ਨਹੀਂ ਕਰ ਸਕਦੇ? ਜਦੋਂ ਇੱਥੇ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਹੜ੍ਹ ਆਉਂਦੇ ਨੇ, ਫਿਰ ਅਸੀਂ ਮੁਆਵਜ਼ਾ ਵੰਡਦੇ ਫਿਰਦੇ ਹਾਂ, ਕਿਸੇ ਖਰਾਬਾ ਵੰਡਦੇ ਫਿਰਦੇ ਹਾਂ। ਉਹੀ ਪੈਸਾ ਜੇ ਅਸੀਂ ਨੁਕਸਾਨ ਹੋਣ ਤੋਂ ਪਹਿਲਾਂ ਲਾ ਲਈਏ, ਹਾਰਵੈਸਟਿੰਗ ਕਰ ਲਈਏ, ਜਿਹੜਾ ਵਾਧੂ ਪਾਣੀ ਹੈ ਸਾਡਾ, ਅਸੀਂ ਉਹਨੂੰ ਜ਼ਮੀਨ ਦੇ ਵਿੱਚ ਜਾਣ ਦਾ, ਰੀਚਾਰਜ ਕਰਨ ਦਾ ਇੰਤਜ਼ਾਮ ਕਰ ਲਈਏ। ਘੱਗਰ ਦਾ ਵੀ ਹੋ ਸਕਦਾ ਐਵੇਂ ਹੀ ਕਿ ਉਹਨੂੰ ਰੀਚ, ਸਾਡੇ ਬਹੁਤ ਵੱਡੇ ਵੱਡੇ ਮਾਹਰ ਨੇ, ਉਹਨਾਂ ਦੀ ਸਲਾਹ ਲੈ ਕੇ ਉਹਨਾਂ ਨੂੰ ਟੀਮ ਵਰਕ ਦੇ ਕੇ ਕਿ ਉਹ ਪਾਣੀ ਥੱਲੇ ਰੀਚਾਰਜ ਕਰਨ ਦਾ ਕੋਈ ਨਾ ਕੋਈ ਸਾਧਨ ਬਣਾ ਲਈਏ। ਨਾਲੇ ਤਾਂ ਸਾਡਾ ਜਿਹੜਾ ਥੱਲੇ ਨੂੰ ਜਾ ਰਿਹਾ ਲੈਵਲ ਉਹ ਉੱਪਰ ਆਏਗਾ, ਨਾਲੇ ਇਹ ਵਾਧੂ ਪਾਣੀ ਸਾਡਾ ਮਾਰ ਕਰਨ ਤੋਂ ਬਚੇਗਾ। ਅਤੇ ਜਿੰਨਾ ਅਸੀਂ ਹੁਣ ਤੱਕ ਖਰਾਬਾ ਵੰਡ ਚੁੱਕੇ, ਜਿੰਨਾ ਸਾਡਾ ਹੁਣ ਤੱਕ ਨੁਕਸਾਨ ਹੋ ਗਿਆ ਲੋਕਾਂ ਦਾ, ਉਹਦੇ ਨਾਲੋਂ ਕਿਤੇ ਘੱਟ ਪੈਸੇ ਨਾਲ ਹੁਣ ਤੱਕ ਇਹਦਾ ਹੱਲ ਹੋ ਜਾਣਾ ਚਾਹੀਦਾ ਸੀ। ਜੇ ਤੁਸੀਂ ਥੱਲੇ ਰੀਚਾਰਜ ਕਰਨ ਦਾ ਵੀ ਨਹੀਂ ਕਰ ਸਕਦੇ ਤਾਂ ਘੱਗਰ ਦੇ ਵਲ ਕੱਢ ਕੇ ਇਹਨੂੰ ਸਿੱਧਾ ਹੀ ਕਰ ਦਿਓ,
ਜੀ।
ਸਿੱਧਾ ਹੀ ਕਰ ਦਿਓ, ਤਾਂ ਵੀ ਉਹਦਾ ਵਹਾਅ ਤੇਜ਼ ਹੋ ਕੇ ਮਾਰ ਕਰਨ ਤੋਂ ਹਟ ਜਾਏਗਾ। ਜਦੋਂ ਐਸ ਪੈਂਦਾ ਉਹਦਾ, ਪਿੱਛੇ ਮੁੜ ਗਿਆ, ਅੱਗੇ ਗਿਆ, ਪਿੱਛੇ ਮੁੜ ਗਿਆ, ਉਹਦੇ ਨਾਲ ਵਹਾਅ ਅੱਧਾ ਰਹਿ ਜਾਂਦਾ, ਫਿਰ ਉਹ ਆਲੇ ਦੁਆਲੇ ਨੂੰ ਖਿੱਲਰ ਜਾਂਦਾ। ਜਿਹੜੇ ਉਹਦੇ ਕੰਢੇ ਹੁੰਦੇ ਨੇ ਪਹਿਲਾਂ ਵੱਡੇ ਉੱਚੇ ਸੀਗੇ, ਉਹ ਵੀ ਨਜਾਇਜ਼ ਮਾਈਨਿੰਗ ਦੇ ਨਾਲ ਮਿੱਟੀ ਚੱਕ ਲਈ ਉੱਥੋਂ। ਹਰ ਵਾਰੀ ਕਰੋੜਾਂ ਰੁਪਈਆ ਸਰਕਾਰ ਦਿੰਦੀ ਹੈ ਕਿ ਕੰਢਿਆਂ 'ਤੇ ਮਿੱਟੀ ਲਾ ਦਿਓ। ਮਿੱਟੀ ਕਦੋਂ ਲਾਉਂਦੇ ਨੇ? ਜਦੋਂ ਬਾਰਿਸ਼ ਸ਼ੁਰੂ ਹੋ ਜਾਂਦੀ ਆ। ਉਹ ਮਿੱਟੀ ਲਾਉਣ ਦੇ ਹਿਸਾਬ ਨਹੀਂ ਲਾਉਂਦੇ, ਉਹ ਪੈਸੇ ਨੂੰ ਖਾਣ ਦੇ ਹਿਸਾਬ ਲਾਉਂਦੇ ਨੇ। ਕੰਢਿਆਂ 'ਤੇ ਮਿੱਟੀ ਬਰਸਾਤ 'ਚ ਲਾਤੀ, ਕਰੋੜਾਂ ਰੁਪਈਏ ਦਾ ਟੈਂਡਰ ਵੀ ਕਰਤੇ, ਫਲਾਣਾ ਕਰਤੇ, ਬਾਅਦ 'ਚ ਕਹਿੰਦੇ ਨਾ ਮਿੱਟੀ ਕੰਢਿਆਂ 'ਤੇ ਲਾਈ ਸੀ ਜੀ, ਬਰਸਾਤ ਹੜਾ ਕੇ ਲੈ ਗਈ, ਨਾ ਮਿੱਟੀ ਲੱਗੀ ਤੇ ਨਾ ਹੜੀ, ਗਰਾਂਟਾਂ ਖਾ ਗਏ। ਸੋ ਐਵੇਂ ਦਾ ਚੱਲੀ ਜਾਂਦਾ ਉਰੇ ਸਾਰਾ ਕੁਛ। ਇਹ ਸਾਰਾ ਕੁਛ ਪੱਕੇ ਇਰਾਦੇ ਨਾਲ ਜਿਹੜਾ ਆਏਗਾ ਹਲਕੇ ਨੂੰ ਆਪਣਾ ਮੰਨ ਕੇ, ਉਹ ਬੰਦਾ ਹੀ ਕਰ ਪਾਏਗਾ ਔਰ ਅਸੀਂ ਪੱਕੇ ਮਨ ਦੇ ਨਾਲ ਇਸ ਨੂੰ ਕਰਾਂਗੇ।
ਤੁਸੀਂ ਦਾਅਵੇਦਾਰੀ ਪੇਸ਼ ਕਰਦੇ ਹੋ ਘਨੌਰ ਹਲਕੇ ਤੋਂ ਵੀ ਬੀਜੇਪੀ ਦੇ ਵੱਲੋਂ ਸਤਾਈ ਦੇ ਉਮੀਦਵਾਰੀ ਤੌਰ ਤੇ?
ਹਾਂ, ਬਿਲਕੁਲ ਕਰਦੇ ਹਾਂ, ਕਿਉਂ ਨਹੀਂ ਕਰਦੇ, ਬਿਲਕੁਲ ਕਰਾਂਗੇ।
ਜੀ।
ਔਰ ਜਿਵੇਂ ਤੁਸੀਂ ਪਹਿਲਾਂ ਪੁੱਛਿਆ ਕਿ ਤੁਹਾਡਾ ਤੁਸੀਂ ਕੀ ਕਰੋਗੇ, ਅਸੀਂ ਪੱਕੇ ਮਨ ਦੇ ਨਾਲ ਗੁਰੂ ਮਹਾਰਾਜ ਸਾਨੂੰ ਬਖਸ਼ ਸੇਵਾ ਬਖਸ਼ਿਸ਼ ਕਰੇ, ਅਸੀਂ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਆ ਉਹ ਅਸੀਂ ਟੋਟਲ ਬੰਦ ਕਰਾਂਗੇ।
ਜੀ।
ਮੰਨ ਲਓ ਸਾਡਾ ਰੋਡ ਮੈਪ ਲਾ ਲਓ ਜਾਂ ਸਾਡੇ ਮਨ ਦੀ ਇੱਛਾ ਲਾ ਲਓ ਕਿ ਜੇ ਮਹਾਰਾਜ ਸਾਨੂੰ ਸੇਵਾ ਬਖਸ਼ਦੇ ਨੇ ਹਲਕਾ ਘਨੌਰ ਦੀ, ਤਾਂ ਅਸੀਂ ਬਦਲਾਖੋਰੀ ਟੋਟਲ ਬੰਦ ਕਰਾਂਗੇ। ਕਿਸੇ ਪਾਰਟੀ ਦਾ ਹੋਵੇ, ਕਿਸੇ 'ਤੇ ਕੋਈ ਨਜਾਇਜ਼ ਪਰਚਾ ਨਹੀਂ ਹੋਏਗਾ, ਕਿਸੇ 'ਤੇ ਵੀ ਨਜਾਇਜ਼ ਪਰਚੇ ਦਾ ਮਤਲਬ ਨਹੀਂ ਬਣਦਾ, ਕਿਸੇ ਦੇ ਵੀ ਕਿਸੇ ਚੋਣ ਦੇ ਵਿੱਚ ਪੇਪਰ ਰਿਜੈਕਟ ਨਹੀਂ ਹੋਣਗੇ, ਕਿਸੇ ਚੋਣ ਦੇ ਵਿੱਚ ਕਿਸੇ ਵਿਅਕਤੀ ਦੀ ਫਾਈਲ ਨਹੀਂ ਕੋਈ ਖੋਏਗਾ, ਕਿਸੇ ਦੇ ਬਦਲਾਖੋਰੀ ਦੇ ਅਧੀਨ ਕਿਸੇ ਦੀ ਮੋਟਰ ਦਾ ਕਨੈਕਸ਼ਨ ਕੱਟ ਤਿਆ, ਕਿਸੇ ਦਾ ਕਾਰੋਬਾਰ ਬੰਦ ਕਰਾਤਾ, ਇਹੋ ਜਿਹੀਆਂ ਘਟਨਾਵਾਂ ਟੋਟਲ ਬੰਦ ਹੋਣਗੀਆਂ ਹਲਕੇ ਦੇ ਵਿੱਚ। ਆਪਣਾ ਕਾਰੋਬਾਰ ਕਰਨਗੇ ਲੋਕ, ਜੇ ਕਿਸੇ ਨੂੰ ਲੋੜ ਪਵੇਗੀ ਤਾਂ ਉਹਦਾ ਸਹਿਯੋਗ ਕੀਤਾ ਜਾਏਗਾ ਉਹਦਾ ਕਾਰੋਬਾਰ ਵਧਾਉਣ ਲਈ, ਉਹਦੀ ਪਾਰਟੀ ਨਹੀਂ ਦੇਖੀ ਜਾਏਗੀ ਕਿਹੜੀ ਪਾਰਟੀ ਦਾ ਉਹ।
ਨਜਾਇਜ਼ ਮਾਈਨਿੰਗ ਟੋਟਲ ਬੰਦ ਹੋਏਗੀ। ਘੱਗਰ ਦਾ ਨੁਕਸਾਨ ਜੋ ਹਰ ਸਾਲ ਹੁੰਦਾ, ਸਾਡਾ ਪਹਿਲਾ ਪਹਿਲ ਹੋਏਗੀ ਇਸ ਗੱਲ ਨੂੰ ਕਿ ਘੱਗਰ ਨੂੰ ਨੁਕਸਾਨ ਕਰਨ ਤੋਂ ਬਚਾਇਆ ਜਾਵੇ। ਘੱਗਰ ਦੇ ਪਾਣੀ ਨੂੰ ਹਾਰਵੈਸਟਿੰਗ ਕਰਨ ਦੇ ਲਈ ਉਪਰਾਲੇ ਕਰਾਂਗੇ ਔਰ ਉਸ ਕੰਮ ਨੂੰ ਨੇਪਰੇ ਚਾੜਾਂਗੇ। ਹਾਰਵੈਸਟ ਥੱਲੇ ਪਾਣੀ ਰੀਚਾਰਜ ਕਰਕੇ ਉਹਨੂੰ ਲੋਕਾਂ ਦੀ ਮਾਰ ਕਰਨ ਤੋਂ ਬਚਾਵਾਂਗੇ। ਘੱਗਰ ਦੇ ਵਲ ਕੱਢ ਕੇ ਟੈਂਪਰੇਰੀ ਵੀ ਉਹਦਾ ਵਹਾਅ ਤੇਜ਼ ਕਰਾਵਾਂਗੇ, ਪਰ ਲੋਕਾਂ ਦਾ ਨੁਕਸਾਨ ਹੋਣ ਤੋਂ ਸੌ ਫੀਸਦੀ ਬਚਾਉਣ ਦੇ ਲਈ ਅਸੀਂ ਉਪਰਾਲੇ ਨਿੱਜੋ ਦਿਲੋਂ ਕਰਾਂਗੇ।
ਤੇ ਹੁਣ ਕੀ ਲੱਗਦਾ ਘਨੌਰ ਦੀ ਸਿਆਸਤ ਨੂੰ ਕਿਵੇਂ ਸਮਝਦੇ ਹੋ? ਕਿਉਂਕਿ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਸਿਆਸਤ ਦੇ ਤੌਰ ਦੇ ਉੱਤੇ ਤਾਂ ਘਨੌਰ ਦੇ ਵਿੱਚ ਬਾਈ ਤੋਂ ਪਹਿਲਾਂ ਤਕਰੀਬਨ ਦੋ ਜਿਹੜੇ ਉਮੀਦਵਾਰ ਸੀ, ਭਾਵੇਂ ਕਾਂਗਰਸ ਦੀ ਜਾਂ ਫਿਰ ਅਕਾਲੀ ਦੀ ਗੱਲ ਕਰ ਲਈ, ਸਾਂਝੇ ਉਮੀਦਵਾਰ ਹੁੰਦੇ ਸੀ ਬੀਜੇਪੀ ਦੇ ਨਾਲ, ਬਸ ਦੋ ਉਮੀਦਵਾਰ ਤਕਰੀਬਨ ਹੁੰਦੇ ਸੀ। ਪਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਗੁਰਲਾਲ ਘਨੌਰ ਉੱਥੋਂ ਜਿੱਤ ਪ੍ਰਾਪਤ ਕਰ ਦਿੰਦਾ, ਤਿੰਨ ਕੋਣਾ ਮੁਕਾਬਲਾ ਹੋ ਜਾਂਦਾ। ਪਰ ਸਤਾਈ ਦੇ ਵਿੱਚ ਜਿਹੜਾ ਮੁਕਾਬਲਾ ਜੇਕਰ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਨਹੀਂ ਹੁੰਦਾ ਤਾਂ ਕਈ ਮੁਕਾਬਲਾ ਜਾਂ ਫਿਰ ਬਹੁ ਪੱਖੀ ਮੁਕਾਬਲਾ ਜਿਹੜਾ ਇੱਥੇ ਹੋਣ ਜਾ ਰਿਹਾ ਹੈ, ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਅਕਾਲੀ ਵੀ ਮੈਦਾਨ ਦੇ ਵਿੱਚ ਨੇ, ਕਾਂਗਰਸ ਵੀ ਮੈਦਾਨ ਦੇ ਵਿੱਚ ਹੈ, ਆਮ ਆਦਮੀ ਪਾਰਟੀ ਮੈਦਾਨ ਦੇ ਵਿੱਚ ਹੈ। ਜੇਕਰ ਬੀਜੇਪੀ ਇਕੱਲੀ ਲੜਦੀ ਹੈ ਤਾਂ ਬੀਜੇਪੀ ਮੈਦਾਨ ਦੇ ਵਿੱਚ ਹੈ, ਅੰਮ੍ਰਿਤਪਾਲ ਵਾਲਾ ਅਕਾਲੀ ਦਲ ਵੀ ਮੈਦਾਨ ਦੇ ਵਿੱਚ ਹੈ, ਨਵਾਂ ਅਕਾਲੀ ਦਲ ਮੈਦਾਨ ਦੇ ਵਿੱਚ ਹੈ। ਹੋ ਸਕਦਾ ਕਿ ਵੱਡੇ ਕੁਝ ਆਜ਼ਾਦ ਉਮੀਦਵਾਰ ਉਹ ਵੀ ਮੈਦਾਨ ਦੇ ਵਿੱਚ ਇਸ਼ਾਰਾ ਹੁਣ ਕਰ ਰਹੇ ਨੇ। ਜਿਸ ਤਰ੍ਹਾਂ ਹੈਰੀ ਮੁਖਮੇਲਪੁਰ ਹੋਰਾਂ ਦੇ ਵੱਲੋਂ ਪੋਸਟਰ ਲਗਾਏ ਗਏ ਨੇ ਹਲਕੇ ਦੇ ਵਿੱਚ, ਨਾ ਤਾਂ ਉਹਦੇ ਉੱਤੇ ਤੱਕੜੀ ਦਾ ਨਿਸ਼ਾਨ ਹੈ, ਨਾ ਉੱਤੇ ਝਾੜੂ ਦਾ ਨਿਸ਼ਾਨ ਹੈ। ਕੀ ਉਹ ਸੰਕੇਤ ਦਿੰਦੇ ਨੇ ਕਿ ਉਹਨਾਂ ਦੀ ਸਿਆਸਤ ਨੂੰ ਆਜ਼ਾਦ ਤੌਰ ਦੇ ਉੱਤੇ ਕੀ ਕੁਝ ਹੋਊਗਾ? ਕਿਉਂਕਿ ਇਹ ਆਪਾਂ ਕਹਿ ਸਕਦੇ ਹਾਂ ਕਿ ਸਤਾਈ ਦੇ ਵੱਲ ਘਨੌਰ ਦੇ ਵਿੱਚ ਤੁਸੀਂ ਕਿਵੇਂ ਦੇਖ ਰਹੇ ਹੋ ਸਿਆਸਤ ਦੇ ਵਿੱਚ ਬੀਜੇਪੀ ਇਹਨਾਂ ਦਾ ਮੁਕਾਬਲਾ ਕਿਵੇਂ ਕਰੂਗੀ, ਕਿਹੜੀਆਂ ਮੰਗਾਂ ਹੋਣਗੀਆਂ ਜਾਂ ਫਿਰ ਕਿਹੜੇ ਮੁੱਦੇ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਹੱਲ ਕਰਨ ਜਾ ਰਹੀ, ਪੰਜਾਬ ਦੇ ਲੋਕ ਤਾਂ ਉਹਦੇ ਉੱਤੇ ਹੁਣ ਵਿਸ਼ਵਾਸ ਕਰ ਲੈਣ।
ਦੇਖੋ, ਜਿਹੜੀ ਜਿੱਥੋਂ ਤੱਕ ਤਾਂ ਗੱਲ ਹੈ ਵੀ ਪਾਰਟੀਆਂ ਦੀ ਜਾਂ ਕਿਸੇ ਦੇ ਚੋਣ ਲੜਨ ਦੀ, ਉਹ ਤਾਂ ਲੋਕਤੰਤਰ ਹੈ, ਕਿਸੇ ਨੂੰ ਵੀ ਹੱਕ ਹੈ ਲੜਨ ਦਾ, ਕੋਈ ਵੀ ਲੜ ਲਵੇ। ਔਰ ਮੈਂ ਤਾਂ ਕਹਿੰਦਾ ਸਗੋਂ ਵੀ ਜਿਹੜੇ ਜਿਹੜੇ ਵੀ ਹੈ ਸਾਰਿਆਂ ਨੂੰ ਹੀ ਲੜ ਲੈਣੀ ਚਾਹੀਦੀ ਆ, ਜਿਹਨੂੰ ਲੋਕ ਪਸੰਦ ਕਰਨਗੇ, ਜਾਂ ਇਹ ਕਹਿ ਲਓ ਵੀ ਜਿਹਦੇ ਪੱਟਾਂ 'ਚ ਜਾਨ ਹੋਏਗੀ ਆਪ ਹੀ ਆ ਜਾਊਗਾ, ਜਿਹੜਾ ਲੋਕਾਂ ਨੂੰ ਲੱਗੂਗਾ ਕਿ ਇਹ ਲੋ ਹਲਕੇ ਦਾ ਭਲਾ ਕਰ ਸਕਦਾ। ਪਰ ਮੈਂ ਇੱਕ ਗੱਲ ਜ਼ਰੂਰ ਹਲਕਾ ਨਿਵਾਸੀਆਂ ਨੂੰ ਕਹਾਂਗਾ ਕਿ ਆਪਣੀ ਜਿਹੜੀ ਵੋਟ ਹੈ ਉਹ ਹਲਕੇ ਤੱਕ ਜ਼ਰੂਰ ਸੀਮਿਤ ਰੱਖਣ। ਭਾਵੇਂ ਪਾਰਟੀ ਉਮੀਦਵਾਰ ਦੇ ਵੀ ਦੇਵੇ ਬਾਹਰਲਾ, ਵੋਟ ਤਾਂ ਤੁਸੀਂ ਪਾਉਣੀ ਹੈ, ਬਾਹਰਲੇ ਉਮੀਦਵਾਰ ਨੂੰ ਵੋਟ ਨਾ ਪਾਓ, ਭਾਵੇਂ ਤੁਹਾਡੀ ਪਾਰਟੀ ਦੇ ਹੀ ਕਿਉਂ ਨਾ ਹੋਵੇ। ਹਲਕੇ ਦੇ ਜੰਪਲ ਜਿੰਨੇ ਵੀ ਹੋਣਗੇ ਉਹਨਾਂ ਦੇ ਵਿੱਚੋਂ ਜਿਹੜਾ ਚੰਗਾ ਲੱਗਿਆ ਉਹਨੂੰ ਪਾ ਦਿਓ। ਕਿਸੇ ਪਾਰਟੀ ਦਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਣੇ ਮਤ ਦਾ ਦਾਨ ਕਰੋ, ਆਪਣੇ ਮਤ ਦਾ ਦਾਨ ਕਰੋ। ਇਹ ਆਉਣ ਵਾਲੀ ਮੇਰੀ ਬੇਨਤੀ ਹੈ ਇੱਕ ਤਾਂ। ਦੂਜੀ ਜਿਹੜੀ ਗੱਲ ਤੁਸੀਂ ਕਹਿ ਰਹੇ ਸੀਗੇ ਬੀਜੇਪੀ ਕੀ ਕਰੂਗੀ, ਦੇਖੋ ਬੀਜੇਪੀ ਜਿੱਥੇ ਜਿੱਥੇ ਵੀ ਬੀਜੇਪੀ ਦੀਆਂ ਸਰਕਾਰਾਂ ਅੱਜ ਤੱਕ ਬਣੀਆਂ ਨੇ, ਹਰ ਥਾਂ ਕੋਈ ਸਟੇਟ ਐਸੀ ਨਹੀਂ ਹੈ ਜਿੱਥੇ ਬੀਜੇਪੀ ਸਰਕਾਰ ਬਣੀ ਹੋਵੇ ਤੇ ਅਗਲੀ ਵਾਰ ਆਈ ਨਾ ਹੋਵੇ। ਜੇ ਦੁਬਾਰਾ ਕੋਈ ਰਿਪੀਟ ਕਰਦਾ ਤਾਂ ਉਹ ਤਾਂਹੀਓ ਕਰਦਾ ਜੇ ਉਹਨੇ ਲੋਕਾਂ ਦੇ ਕੰਮ ਕੀਤੇ ਹੁੰਦੇ ਨੇ ਜਾਂ ਜੋ ਵਾਅਦੇ ਪਹਿਲਾਂ ਕਰਕੇ ਆਉਂਦੇ ਨੇ ਉਹ ਨਿਭਾਏ ਹੁੰਦੇ ਨੇ।
ਤੋਂ ਮਤਲਬ ਤਾਂਹੀਓ ਦੁਬਾਰਾ ਆਉਂਦੇ ਨੇ। ਸਾਡਾ ਗੁਆਂਢੀ ਹਰਿਆਣਾ, ਉੱਥੇ ਤਾਂ ਤੀਜੀ ਵਾਰ ਆ ਗਈ, ਠੀਕ ਹੈ ਜੀ, ਤੇ ਉੱਧਰ ਯੂਪੀ ਦੇ ਵਿੱਚ ਕਈ ਵਾਰ ਆ ਗਈ, ਗੁਜਰਾਤ ਦੇ ਵਿੱਚ ਰਿਕਾਰਡ ਹੀ ਟੁੱਟੇ ਨੇ। ਮਤਲਬ ਉਹ ਤਾਂਹੀਓ ਦੁਬਾਰਾ ਰਿਪੀਟ ਕਰਦੇ ਨੇ ਜੇ ਲੋਕ ਕੰਮ ਕਰਦੇ ਨੇ। ਸੋ ਬੀਜੇਪੀ ਹੈ ਜਿਹੜੀ, ਉਹ ਲੋਕਾਂ ਦੇ ਵਿੱਚ ਉਹਦਾ ਇਹ ਵਿਸ਼ਵਾਸ ਬਣ ਗਿਆ ਕਿ ਜੋ ਕਹਿੰਦੇ ਨੇ ਸੋ ਕਰਦੇ ਨੇ। ਸੋ ਹੁਣ ਵੀ ਅਸੀਂ ਜੋ ਲੀਡਰਸ਼ਿਪ ਸਾਡੀ ਚੱਲਦੀਆਂ ਨੇ ਡਿਸਕਸ਼ਨ ਜੀ, ਉਹਦੇ ਵਿੱਚ ਬੰਦੀ ਸਿੰਘਾਂ ਨੂੰ ਰਿਹਾ ਕਰਨ ਜਾ ਰਹੇ ਹਾਂ ਬਹੁਤ ਜਲਦੀ। ਬਾਈ ਤਰੀਕ ਨੂੰ, ਬਾਈ ਫਰਵਰੀ ਨੂੰ ਅਸੀਂ ਕਿਸਾਨ ਰੈਲੀ ਕਰ ਰਹੇ ਹਾਂ ਮੋਗੇ ਦੇ ਵਿੱਚ, ਤੇ ਗ੍ਰਹਿ ਮੰਤਰੀ ਸਾਹਿਬ ਉਸ ਰੈਲੀ ਦੇ ਵਿੱਚ ਆਉਣਗੇ। ਉਹਦੇ ਵਿੱਚ ਬਹੁਤ ਵੱਡੀਆਂ ਅਨਾਉਂਸਮੈਂਟਾਂ ਹੋਣਗੀਆਂ। ਪੰਜਾਬ ਦੇ ਜੋ ਕਿਸਾਨ ਦਾ ਕਰਜ਼ੇ ਦੀ ਗੱਲ ਹੈ, ਉਹ ਵੀ ਵਿਚਾਰਿਆ ਜਾ ਰਿਹਾ, ਤੇ ਚੌਵੀ ਫਸਲਾਂ ਤੇ ਐਮ ਐਸ ਪੀ ਵੀ ਵਿਚਾਰੀ ਜਾ ਰਹੀ ਆ, ਤੇ ਦੂਜੀ ਗੱਲ ਬੰਦੀ ਸਿੰਘਾਂ ਵਾਲੀ ਵੀ ਗੱਲ ਹੋ ਰਹੀ ਆ। ਸੋ ਇਹੋ ਜਿਹੇ ਬਹੁਤ ਮਸਲੇ ਨੇ ਜਿਹੜੇ ਭਖਵੇਂ ਮਸਲੇ ਨੇ ਪੰਜਾਬ ਦੇ, ਉਹਨਾਂ ਨੂੰ ਅਸੀਂ ਹੱਲ ਕਰਨ ਜਾ ਰਹੇ ਹਾਂ ਬਹੁਤ ਜਲਦੀ।
ਪਰ ਜੇਕਰ ਚਰਚਾਵਾਂ ਇਹ ਵੀ ਚੱਲ ਪਈਆਂ ਨੇ ਕਿ ਸਤਾਈ ਤੋਂ ਪਹਿਲਾਂ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋ ਸਕਦਾ ਹੈ। ਜੇਕਰ ਗੱਠਜੋੜ ਹੁੰਦਾ ਤਾਂ ਇਹ ਸੁਭਾਵਿਕ ਹੈ, ਤਕਰੀਬਨ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਦੇ ਪਾਲੇ ਦੇ ਵਿੱਚ ਇਹ ਸੀਟ ਰਹੀ ਹੈ। ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ? ਕੀ ਸੱਚਮੁੱਚ ਪੰਜਾਬ ਦੇ ਵਿੱਚ ਅਕਾਲੀ ਦਲ ਤੇ ਬੀਜੇਪੀ ਵੱਖਰੇ ਤੌਰ ਦੇ ਉੱਤੇ ਸਰਕਾਰ ਨਹੀਂ ਬਣਾ ਸਕਦੇ? ਜੇਕਰ ਬਣਾ ਸਕਦੇ ਆ ਤਾਂ ਫਿਰ ਇਕੱਠੇ ਕਿਉਂ?
ਨਹੀਂ, ਉਹ ਤਾਂ ਅੱਜ ਤੱਕ ਦੀ ਜਿਹੜੀ ਪੋਜੀਸ਼ਨ ਹੈ, ਉਹ ਤਾਂ ਸਮੁੱਚੀ ਲੀਡਰਸ਼ਿਪ ਦੀ ਇਹੀ ਹੈ ਕਿ ਇਕੱਲਿਆਂ ਹੀ ਲੜਨੀ ਆ। ਸਾਰੇ ਹਲਕਿਆਂ ਦੇ ਵਿੱਚ ਇਕੱਲੇ ਇਕੱਲੇ ਹੀ ਤਿਆਰੀ ਕਰ ਰਹੇ ਹਾਂ। ਸਾਰੇ ਹਲਕਿਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਸਾਡੇ ਉਮੀਦਵਾਰ ਨੇ। ਇਹ ਨਹੀਂ ਹੈ ਕਿ ਕੋਈ ਵੀ ਹਲਕਾ ਐਸਾ ਸੁੰਨਾ ਨਹੀਂ ਹੈ ਸਾਡਾ ਜਿੱਥੇ ਕੋਈ ਉਮੀਦਵਾਰ ਨਾ ਹੋਵੇ। ਹਰ ਹਲਕੇ 'ਚ ਕੰਪੀਟੀਸ਼ਨ ਹੈ, ਬਲਕਿ ਦੋ ਦੋ ਤਿੰਨ ਤਿੰਨ ਉਮੀਦਵਾਰ ਨੇ, ਤੇ ਇਕੱਲੇ ਲੜਨ ਦੀ ਅੱਜ ਦੀ ਘੜੀ ਦੇ ਚਾਂਸ ਲੱਗਦੇ ਨੇ। ਬਾਕੀ ਸਿਆਸਤ ਹੈ, ਇਹਦੇ ਵਿੱਚ ਹਰ ਚੀਜ਼ ਸੰਭਵ ਹੁੰਦੀ ਆ, ਤੇ ਹਾਈ ਕਮਾਂਡ ਨੇ ਦੇਖਣਾ ਇਹ ਸਾਰਾ ਕੁਝ, ਪਰੰਤੂ ਅੱਜ ਦੀ ਘੜੀ ਦਾ ਇਕੱਲੇ ਲੜਨ ਦਾ ਹੀ ਹੈ। ਤੇ ਜੇ ਆਪਣਾ ਚੋਣ ਮੈਨੀਫੈਸਟੋ ਤੇ ਉਹ ਤੋਂ ਪਹਿਲਾਂ ਸੈਂਟਰ 'ਚ ਸਾਡੀ ਸਰਕਾਰ ਆ, ਜਿਹੜੇ ਕੰਮ ਸੈਂਟਰ ਵੱਲੋਂ ਪੰਜਾਬ ਦੇ ਵਿੱਚ ਕਰਨ ਦੇ ਯੋਗ ਨੇ ਅੱਜ ਦੀ ਘੜੀ, ਉਹ ਅਸੀਂ ਸਾਰੇ ਪਹਿਲਾਂ ਕਰ ਦਿੰਦੇ ਹਾਂ, ਤੇ ਕੁਛ ਅਸੀਂ ਚੋਣ ਮੈਨੀਫੈਸਟੋ ਦੇ ਵਿੱਚ ਆਪਣੇ ਪਾ ਦਿੰਦੇ ਕਿ ਅਸੀਂ ਆਹ ਕੁਛ ਕਰਾਂਗੇ ਜਿਹੜੇ ਸਟੇਟ ਦੇ ਵਿੱਚ ਸੀ ਐਮ ਬਣ ਕੇ ਹੀ ਹੋ ਸਕਦੇ ਨੇ, ਉਹ ਕੰਮ ਅਸੀਂ ਕਰਨ ਦਾ ਵਾਅਦਾ ਕਰਾਂਗੇ। ਤੇ ਲੋਕ ਬੀਜੇਪੀ ਤੇ ਭਰੋਸਾ ਕਰਦੇ ਨੇ ਕਿ ਜੋ ਇਹ ਕਹਿ ਰਹੇ ਨੇ, ਜੋ ਇਹਨਾਂ ਦਾ ਚੋਣ ਮੈਨੀਫੈਸਟੋ ਹੈ, ਇਹ ਉਸ ਨੂੰ ਕਰਨਗੇ, ਤੇ ਲੋਕ ਭਰੋਸਾ ਕਰਕੇ ਬੀਜੇਪੀ ਨੂੰ ਚਾਂਸ ਦੇਣਗੇ। ਜਿਵੇਂ ਬਾਕੀ ਅੱਜ ਤੱਕ ਅਕਾਲੀ ਦਲ ਨੂੰ ਵੀ ਮੌਕੇ ਮਿਲ ਗਏ, ਕਾਂਗਰਸ ਨੂੰ ਵੀ ਮਿਲ ਗਏ, ਆਹ ਝਾੜੂ ਵਾਲਿਆਂ ਨੂੰ ਵੀ ਮਿਲ ਗਏ, ਤੇ ਬੀਜੇਪੀ ਨੂੰ ਪੰਜਾਬ ਦੇ ਲੋਕ ਦੋ ਹਜ਼ਾਰ ਸਤਾਈ ਦੇ ਵਿੱਚ ਮੌਕਾ ਦੇਣ ਜਾ ਰਹੇ ਨੇ, ਆਲੇ ਦੁਆਲੇ ਦੇ ਸੂਬਿਆਂ ਦਾ ਉਹਨਾਂ ਦਾ ਕੰਮਕਾਜ ਦੇਖ ਕੇ। ਇਹ ਨਹੀਂ ਹੈ ਕਿ ਵੀ ਅੰਨ੍ਹੇਵਾਹ, ਸਾਡਾ ਕੰਮ ਦੇਖ ਕੇ, ਸਾਡੀ ਸੈਂਟਰ ਸਰਕਾਰ ਦੇ ਕੰਮ ਦੇਖ ਕੇ, ਸਾਡੇ ਨਾਲ ਦੇ ਸੂਬਿਆਂ ਦੇ ਕੰਮ ਦੇਖ ਕੇ ਸਾਨੂੰ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਜਿਹੜੀ ਉਹ ਬਣਾਉਣ ਜਾ ਰਹੇ ਨੇ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਕੀਮਤੀ ਵਿਚਾਰ ਸਾਂਝੇ।
ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ।
ਸੋ ਹੁਣ ਵੇਖਣਾ ਬੇਹੱਦ ਖਾਸ ਇਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਲੈ ਕੇ ਘਨੌਰ ਦੀ ਸਿਆਸਤ ਹੁਣ ਕਿਵੇਂ ਉੱਭਰ ਕੇ ਸਾਹਮਣੇ ਆਉਂਦੀ ਹੈ, ਕਿਉਂਕਿ ਇਹ ਸੁਭਾਵਿਕ ਹੈ ਕਿ ਘਨੌਰ ਜਿਸ ਤਰ੍ਹਾਂ ਪਿਛਲੀਆਂ ਚੋਣਾਂ ਦੇ ਵਿੱਚ ਲਗਾਤਾਰ ਪਿਛਲੇ ਸਮੇਂ ਦੇ ਵਿੱਚ ਚਰਚਾ ਦੇ ਵਿੱਚ ਰਿਹਾ ਤੇ ਹੁਣ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਵਿੱਚ ਵੀ ਇਹ ਹੋਟ ਸੀਟ ਬਣਦਾ ਦਿਖਾਈ ਦੇ ਰਿਹਾ। ਤੁਹਾਡੇ ਕੀ ਵਿਚਾਰ ਨੇ ਇਸ ਇੰਟਰਵਿਊ ਦੇ ਬਾਬਤ ਕਿ ਘਨੌਰ ਦੇ ਵਿੱਚ ਹੁਣ ਬੀਜੇਪੀ ਪਹਿਲਾਂ ਨਾਲੋਂ ਮਜ਼ਬੂਤ ਹੋ ਰਹੀ ਹੈ? ਜੇਕਰ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਘਨੌਰ ਹਲਕੇ ਨਾਲ ਸੰਬੰਧਿਤ, ਤੁਹਾਡੇ ਕੀ ਵਿਚਾਰ ਨੇ ਇਸ ਬਾਬਤ? ਤੁਸੀਂ ਵਿਚਾਰ ਆਪਣੇ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਤੁਹਾਨੂੰ ਹੋਰ ਵੀ ਅਪਡੇਟ ਲਗਾਤਾਰ ਦਿੰਦੇ ਰਹਾਂਗੇ। ਤੁਸੀਂ ਜੁੜ ਰਹੋ Puadh T V Punjab ਦੇ ਨਾਲ। ਧੰਨਵਾਦ।